ਅੱਜ ਦੀ ਕਹਾਣੀ ਬਹੁਤ ਹੀ ਅਨੋਖੀ ਕਹਾਣੀ ਹੋਣ ਜਾ ਰਹੀ ਹੈ। ਇਹ ਕਹਾਣੀ ਹੈ ਮਾਂ ਪੁੱਤ ਦੇ ਪਿਆਰ ਦੀ ਕਹਾਣੀ, ਮਾਂ ਪੁੱਤ ਦੇ ਰਿਸ਼ਤੇ ਦੀ ਕਹਾਣੀ। ਭੈਣ ਛੋਟੀ ਉਮਰ ਦੇ ਵਿੱਚ ਇਸ ਦੇ ਪਤੀ ਦੀ ਮੌਤ ਹੋ ਜਾਂਦੀ ਹੈ ਤੇ ਇਹ ਇਕੱਲੀ ਰਹਿ ਜਾਂਦੀ ਹੈ। ਭੈਣ ਦੇ ਕੋਲ ਦੋ ਬੱਚੇ ਹੁੰਦੇ, ਇੱਕ ਧੀ ਤੇ ਇੱਕ ਪੁੱਤ। ਧੀ ਨੂੰ ਵਿਆਹ ਦਿੰਦੀ ਹੈ, ਪਰ ਆਪ ਇਹ ਆਪਣਾ ਵਿਆਹ ਨਹੀਂ ਕਰਵਾਉਂਦੀ, ਕਿਉਂਕਿ ਲੋਕ ਇਸ ਨੂੰ ਕਹਿੰਦੇ ਸੀਗੇ ਕਿ ਵਿਆਹ ਕਰਵਾ, ਪਰ ਇਹ ਕਹਿੰਦੀ ਕਿ ਮੈਂ ਇਸ ਲਈ ਵਿਆਹ ਨਹੀਂ ਕਰਾਇਆ, ਇੱਕ ਤਾਂ ਇਹਦਾ ਸਹੁਰਾ ਪਰਿਵਾਰ ਦੇ ਵਿੱਚ ਕੋਈ ਹੋਰ ਹੈ ਨਹੀਂ ਸੀ ਉਹਦੀ ਦੇਖਭਾਲ ਕਰਨ ਲਈ, ਦੂਸਰਾ ਇਹ ਚਾਹੁੰਦੀ ਸੀ ਕਿ ਮੈਨੂੰ ਜ਼ਰੂਰ ਕੋਈ ਪਤੀ ਮਿਲ ਜੂ, ਪਰ ਮੇਰੇ ਪੁੱਤ ਨੂੰ ਕੋਈ ਪਿਓ ਨਹੀਂ ਮਿਲਣਾ। ਭੈਣ ਦੱਸਦੀ ਹੈ ਕਿ ਇਕੱਲੀ ਰਹਿਣ ਕਰਕੇ ਬਹੁਤ ਸਾਰੀ ਦੁਨੀਆ ਭੈਣ ਦੇ ਉੱਤੇ ਉਂਗਲਾਂ ਚੱਕਦੀ, ਭੈਣ ਦੇ ਕੰਮ ਤੇ ਉਂਗਲਾਂ ਚੱਕਦੀ, ਭੈਣ ਦੇ ਜ਼ਿੰਦਗੀ ਤੇ ਵੀ ਉਂਗਲਾਂ ਚੱਕਦੀ। ਭੈਣ ਕੱਪੜੇ ਪਾਉਣ, ਖਾਣ ਪੀਣ ਤੇ ਜ਼ਿੰਦਗੀ ਜੀਣ ਤੋਂ ਵੀ ਡਰਨ ਲੱਗੀ। ਭੈਣ ਦੱਸਦੀ ਹੈ ਕਿ ਪੁੱਤ ਜਦੋਂ ਜਵਾਨ ਹੋਇਆ, ਪੁੱਤ ਵੱਡਾ ਹੋਇਆ, ਤਾਂ ਪੁੱਤ ਨੂੰ ਵੀ ਪਤਾ ਲੱਗਣ ਲੱਗਿਆ ਕਿ ਮੇਰੀ ਮਾਂ ਕਿੰਨੀ ਮੁਸ਼ਕਲ ਦੇ ਵਿੱਚ ਜ਼ਿੰਦਗੀ ਜੀ ਰਹੀ ਆ। ਫਿਰ ਪੁੱਤ ਕਿਵੇਂ ਆਪਣੀ ਮਾਂ ਨੂੰ ਜ਼ਿੰਦਗੀ ਜਿਉਣ ਦੀਆਂ ਉਤਸ਼ਾਹਿਤ ਕਰਦਾ, ਕਿਵੇਂ ਕਹਿੰਦਾ ਕਿ ਇਹ ਕਹਿੰਦਾ ਵੀ ਮੇਰੇ ਸਿਰ ਤੇ ਮਾਂ ਤੂੰ ਪਹਿਨ ਵੀ, ਖਾ ਪੀ ਵੀ ਤੇ ਕੰਮ ਵੀ ਕਰ, ਮੈਂ ਤੇਰਾ ਨਾਲ ਖੜੂੰਗਾ। ਜੇ ਕੋਈ ਤੈਨੂੰ ਕੋਈ ਗਲਤ ਆਖੂਗਾ, ਜੇ ਕੋਈ ਕਹੂਗਾ ਤੇ ਮੈਂ ਉਹਦੇ ਨਾਲ ਜਾ ਕੇ ਗੱਲ ਕਰਾਂਗਾ, ਪਰ ਤੂੰ ਆਪਣੀ ਜ਼ਿੰਦਗੀ ਜਿਉਣੀ ਸ਼ੁਰੂ ਕਰ। ਇਹ ਕਹਾਣੀ ਬਹੁਤ ਹੀ ਇਮੋਸ਼ਨਲ ਹੋਣ ਜਾ ਰਹੀ ਹੈ ਤੇ ਬਹੁਤ ਹੀ ਭਾਵੁਕ ਵੀ ਤੁਹਾਨੂੰ ਕਰੂਗੀ, ਕਿਉਂਕਿ ਮਾਂ ਪੁੱਤ ਦਾ ਰਿਸ਼ਤਾ ਕਿੰਨਾ ਅਨੋਖਾ ਰਿਸ਼ਤਾ ਹੁੰਦਾ ਹੈ, ਇਹ ਜ਼ਰੂਰ ਤੁਸੀਂ ਸੁਣਿਓ ਜੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ, ਕਮੈਂਟ ਵੀ ਜ਼ਰੂਰ ਕਰਿਓ ਜੇ। ਸਾਡੇ ਨਾਲ ਨੇ ਹੁਸਨਪ੍ਰੀਤ ਤੇ ਪਰਮਜੀਤ ਜੀ। ਇਹ ਦੋਵੇਂ ਮਾਂ ਪੁੱਤ ਨੂੰ ਤੁਸੀਂ ਇੰਸਟਾਗ੍ਰਾਮ ਤੇ ਬਹੁਤ ਦੇਖਿਆ ਹੋਣਾ। ਅੱਜ ਇਹਨਾਂ ਦੇ ਨਾਲ ਅੱਜ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਜਾਣਦੇ ਹਾਂ ਇਹਨਾਂ ਦੀ ਕਹਾਣੀ ਬਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਪੁੱਤਰ?
ਵਧੀਆ ਅੰਕਲ ਜੀ, ਤੁਸੀਂ ਦੱਸੋ?
ਭੈਣੇ ਤੁਸੀਂ ਠੀਕ ਹੋ?
ਹਾਂਜੀ ਹਾਂਜੀ ਵੀਰੇ, ਵਧੀਆ।
ਕਿਵੇਂ ਸੋਚਿਆ ਸੀਗਾ ਵੀ ਇੰਸਟਾਗ੍ਰਾਮ ਤੇ ਅਸੀਂ ਦੋਵੇਂ ਮਾਂ ਪੁੱਤ ਆਵਾਂਗੇ, ਕਿਵੇਂ ਮਨ ਚ ਆਇਆ ਸੀ?
ਮਨ 'ਚ ਤਾਂ ਸੀ ਪਹਿਲਾਂ ਸ਼ੌਂਕ ਸੀ, ਪਹਿਲਾਂ ਮੈਨੂੰ ਤਾਂ ਸ਼ੌਂਕ ਸੀਗਾ ਨਾ।
ਹੂੰ
ਇਹਨਾਂ ਨੂੰ ਮੈਂ ਆਪਦੇ ਨਾਲ ਰੀਲਾਂ ਤਾਂ ਪਾਉਂਦੀ ਸੀ ਵੀ ਮੈਨੂੰ ਕੋਈ ਮਾੜਾ ਕਮੈਂਟ ਨਾ ਕਰੇ।
ਹੂੰ
ਜਦੋਂ ਕੋਈ ਮਾੜਾ ਕਮੈਂਟ ਕਰਦਾ ਸੀ ਵੀ ਮੈਨੂੰ ਕੋਈ ਲੋਕ ਨਾ ਇਹ ਆਖਣ ਵੀ ਸਾਡੇ ਤੁਹਾਨੂੰ ਪਤਾ ਹੀ ਆ ਵੀ ਰਿਸ਼ਤੇਦਾਰ ਜਿਹੜੇ ਉਹ ਲਾਈਕ ਘੱਟ ਕਰਦੇ ਆ ਤੇ ਰੀਲਾਂ ਦੇ ਕਮੈਂਟ ਜ਼ਿਆਦਾ ਪੜ੍ਹਦੇ ਆ, ਹਨਾ।
ਹੂੰ
ਫਿਰ ਮੈਨੂੰ ਇਹ ਹੁੰਦਾ ਸੀ ਵੀ ਦੁਨੀਆ ਮੈਨੂੰ ਇਹ ਨਾ ਕਵੇ ਵੀ ਇੱਦਾਂ ਕਿੱਦਾਂ ਦੇ ਕਮੈਂਟ ਕਰਦੇ ਆ, ਇਹ ਕਰਦੇ ਆ, ਹਨਾ।
ਹੂੰ
ਫਿਰ ਮੈਂ ਸੋਚਿਆ ਵੀ ਬੱਚੇ ਤੁਸੀਂ ਮੇਰੇ ਨਾਲ ਵੀਡੀਓ ਬਣਾ ਲਓ। ਇਹਦੇ ਨਾਲ ਮੈਂ ਲੜ ਕੇ ਕਈ ਵਾਰੀ ਇਹਨੂੰ 10 ਰੁਪਏ ਦੇ ਕੇ ਨਿੱਕੇ ਹੁੰਦੇ ਨੂੰ ਤਾਂ ਵੀਡੀਓ ਬਣਾਉਂਦੀ ਰਹੀ ਹਾਂ।
ਹੂੰ
ਮੈਂ ਕਹਿਣਾ 10 ਰੁਪਏ ਲੈ ਲਈ, ਇੱਕ ਰੀਲ ਬਣਾ ਲਾ, ਫਿਰ ਇਹਨੇ ਬਣਾ ਲੈਣੀ।
ਹੂੰ ਹੂੰ
ਹੁਣ ਕਦੇ ਕਦੇ ਜੇ ਕਹਿ ਦੇ ਨਾ ਰੀਲ ਬਣਾ ਲਾ ਮੇਰੇ ਨਾਲ, ਕਹਿ ਦੂਗਾ ਸਕੂਲੋਂ ਛੁੱਟੀ ਮਾਰੂੰਗਾ।
ਬੜੇ ਹਾਸੇ ਲਵਾਉਂਦਾ ਕਦੇ ਕਦੇ ਤੇ ਇਹ।
ਹੁਣ ਵੱਡੀ ਫੀਸ ਮੰਗਣ ਲੱਗ ਗਿਆ।
ਹੁਣ ਵੱਡੀ ਫੀਸ, ਹੁਣ ਕਹਿੰਦੇ ਕੋਈ ਜਾਂ ਸਕੂਲੋਂ ਛੁੱਟੀ ਮਾਰੀ ਜੂਗੀ ਨਾ 20 ਰੁਪਏ ਮੰਗੇਗਾ ਵੀ ਹੁਣ ਰੀਲ ਬਣਾਉਂਦੇ ਆ ਨਾ।
ਹੂੰ ਹੂੰ
ਫਿਰ ਮੈਂ ਕਹਿਣਾ ਪੁੱਤ ਬਣਾ ਲਾ ਕੋਈ ਨਾ, ਇਦਾਂ ਨਾ ਕਰਿਆ ਕਰ। ਹੁਣ ਤੁਸੀਂ ਵਾਇਰਲ ਕਿ ਫਿਰ ਜੇ ਮੈਂ ਵੀਡੀਓ ਬਣਾ ਕੇ ਪਾ ਦਿਆਂ ਨਾ, ਫਿਰ ਕਹਿਣਗੇ ਮੇਰੀ ਵੀਡੀਓ ਵਾਇਰਲ ਹੁੰਦੀਆਂ ਇਹਦੀਆਂ ਹੀ ਆ ਮੇਰੇ ਨਾਲ।
ਹੂੰ
ਕਾਫੀ ਵੀਡੀਓ ਇਹਦੀਆਂ, 7-8 ਵੀਡੀਓ ਸਾਰੀਆਂ ਤੇ ਕੀ ਆਈ ਹੋਈ ਆ ਹਨਾ, ਬਹੁਤ ਵਾਇਰਲ ਆ, ਕੋਈ 35,000 ਕੋਈ ਕਿੰਨਾ ਹਨਾ, ਲੱਖਾਂ ਦੇ ਵਿੱਚ ਜਾਂਦੀ ਹੈ ਇਹਦੀ ਵੀਡੀਓ।
ਹੂੰ
ਤੇ ਕਹਿ ਦੂਗਾ ਮੇਰੀ ਵੀਡੀਓ ਤੁਸੀਂ ਪਾਈ ਚੱਲੋ ਜਿੰਨੀਆਂ ਮਰਜ਼ੀ, ਜਿੱਦੇ ਮੈਂ ਪਾਈ ਵੀਡੀਓ ਉੱਦੇ ਹੀ ਚੜ੍ਹਨੀ ਆ ਵੀਡੀਓ ਤਾਂ। ਫਿਰ ਇਹਨੂੰ ਮਾਣ ਜਿਹਾ ਵੀ ਹੋ ਜਾਂਦਾ ਥੋੜ੍ਹਾ ਜਿਹਾ।
ਹੂੰ ਹੂੰ। ਕਿਵੇਂ ਲੱਗਦਾ ਹੁੰਦਾ ਵੀ ਮਾਤਾ ਦੇ ਨਾਲ ਵੀਡੀਓ ਪਾਉਣ ਦਾ?
ਫਿਰ ਇਸ ਕਰਕੇ
ਕਦੇ ਐਂ ਤਾਂ ਨਹੀਂ ਆਇਆ ਵੀ ਕੋਈ ਸਕੂਲ 'ਚ ਛੇੜ ਦਿੰਦਾ ਹੋਵੇ ਵੀ ਯਾਰ ਤੈਨੂੰ ਤਾਂ ਆਪਦੀ ਮੰਮੀ ਨਾਲ ਹੀ ਵੀਡੀਓ ਬਣਾਈ ਜਾਂਦਾ?
ਨਹੀਂ। ਨਹੀਂ, ਕੋਈ ਨਹੀਂ ਛੇੜਦਾ ਯਾਰ, ਮੇਰੇ ਸਾਰੇ ਫਰੈਂਡ ਵਧੀਆ ਜੀ।
ਹੂੰ
ਸਾਰੇ। ਇੱਕ ਇੱਕ ਸਾਡੇ ਸਕੂਲ 'ਚ ਮੁੰਡਾ ਜੀ, ਅਤੇ ਉਹਨੂੰ ਅਸੀਂ ਚੌੜ ਨਾਮ ਪਾਉਂਦੇ ਹਾਂ ਜੀ, ਉਹ ਵਧੀਆ ਜੀ, ਆਪਣਾ ਫਰੈਂਡ ਹੈ ਜੀ।
ਹੂੰ ਹੂੰ।
ਵਧੀਆ ਬਸ ਰਹਿੰਦੇ ਹਾਂ ਅਸੀਂ, ਕੋਈ ਨਹੀਂ ਛੇੜਦੇ ਆਪਾਂ ਨੂੰ ਤਾਂ ਕਲਾਸ 'ਚ।
ਅੱਛਾ, ਕੁਝ ਨਹੀਂ ਕਹਿੰਦੇ।
ਹਾਂਜੀ।
ਤੇ ਐਂ ਹੁੰਦਾ ਆਪਣੇ ਆਪ ਨੂੰ ਵੀ ਮੈਂ ਵੀਡੀਓ ਬਣਾਉਣਾ ਹੈ ਜਾਂ ਮੰਮੀ ਨਾਲ ਵੀ ਕਦੇ ਵੀ ਕਮੈਂਟ ਜਦੋਂ ਗਲਤ ਆਉਂਦੇ ਆ ਉਦੋਂ ਫਿਰ ਕੀ ਹੁੰਦਾ? ਕਿਉਂਕਿ ਮੰਮੀ ਨੂੰ ਤਾਂ ਪੜ੍ਹਨੇ ਨਹੀਂ ਆਉਂਦੇ।
ਅਸੀਂ
ਉਦੋਂ ਹੀ ਮੈਂ ਹੀ ਮਨਾ ਕਰਦਾ ਜੀ, ਲਾਈਵ ਹੋ ਕੇ ਮੈਂ ਕਹਿ ਦਿੰਦਾ, ਅੰਕਲ ਜੀ ਕਮੈਂਟ ਨਾ ਗਲਤ ਕਰੋ, ID ਮੇਰੇ ਕੋਲ ਚੱਲਦੀ ਆ।
ਹੂੰ
ਬਸ ਮੰਮਾ ਨੂੰ ਤਾਂ ਪੜ੍ਹਨੇ ਨਹੀਂ ਆਉਂਦੇ, ਮੰਮਾ ਵੀਡੀਓ ਪਾ ਦੇਣਗੇ, ਕਮੈਂਟ ਮੈਂ ਹੀ ਪੜ੍ਹਦਾ ਜੀ।
ਹੂੰ ਹੂੰ।
ਹਾਂਜੀ, ਸਾਰੀ ਵੀਡੀਓ ਦੇ।
ਅੱਛਾ, ਤੇ ਫਿਰ 10 ਰੁਪਏ ਤੋਂ ਕਿਵੇਂ ਸ਼ੁਰੂ ਕੀਤਾ ਵੀ ਦਸਾਂ ਦਾ ਕੀ ਪਲਾਨ ਸੀਗਾ?
ਹਾਂਜੀ। ਉਹ ਕੁਛ ਨਹੀਂ ਅੰਕਲ, ਜਦੋਂ ਮੈਂ ਨਿੱਕਾ ਹੁੰਦਾ ਸੀਗਾ ਜੀ, ਪਹਿਲਾਂ ਅਸੀਂ ਇੰਸਟਾ ਉਹਦੇ ਟਿਕਟੋਕ 'ਤੇ ਫੇਮਸ ਸੀਗੇ
ਹੂੰ
ਬਹੁਤ ਫੇਮਸ ਸੀ ਉਹਦੇ ਤੇ ਵੀ ਅਸੀਂ ਟਿਕਟੋਕ ਤੇ।
ਹੂੰ
ਅਤੇ ਉਹ ਬੈਨ ਹੋ ਗਿਆ ਸੀਗਾ ਜੀ। ਫਿਰ ਅਸੀਂ ਇਹਦੇ 'ਤੇ ਆ ਗਏ ਇੰਸਟਾਗ੍ਰਾਮ 'ਤੇ ਜੀ।
ਹੂੰ
ਉਹ ਫਿਰ ਮੰਮੀ ਨੇ ਵੇਖਣਾ ਵੀਡੀਓ ਬਣਾ ਲਾ, ਫਿਰ ਉਹਨੇ ਕਹਿਣਾ
ਹੂੰ
ਮੈਂ ਕਹਿਣਾ ਇਹਨੂੰ ਕਦੇ ਮੁੰਡੇ ਛੇੜਦੇ ਆ ਬਾਹਰ, ਪਰ ਨਹੀਂ, ਪਰ ਇਹਨਾਂ ਦੇ ਜਿਹੜੇ ਵੀ ਜੋ ਸਾਡੇ ਆਂਢ ਗੁਆਂਢ ਦੇ ਮੁੰਡੇ ਨਾ ਬਹੁਤ ਵਧੀਆ,
ਦੱਸ।
ਹੂੰ
ਸਾਰਿਆਂ ਨੂੰ ਸਪੋਰਟ ਕਰਦੇ ਆ, ਕਹਿਣਗੇ ਤੁਸੀਂ ਵਧੀਆ ਵੀਡੀਓ ਬਣਾਉਂਦੇ ਆ ਹਨਾ, ਕੋਈ ਨਾ। ਫਿਰ ਮੈਨੂੰ ਇਹ ਘਰੇ ਆ ਕੇ ਦੱਸਦਾ ਵੀ ਆ, ਮੈਂ ਵੀ ਪੁੱਛਦੀ ਆ, ਜਿਵੇਂ ਮੈਂ ਆਪਣੀ ਬੇਟੀ ਨੂੰ ਪੁੱਛ ਲਿਆ, ਪੁੱਤ ਮਨਦੀਪ ਨੂੰ ਕੋਈ ਛੇੜਦਾ ਤਾਂ ਨਹੀਂ, ਵੀ ਕੋਈ ਕਹਿੰਦਾ ਤਾਂ ਨਹੀਂ ਗਾ ਵੀ ਤੇਰੀ ਸੱਸ ਵੀਡੀਓ ਪਾਉਂਦੀ ਆ?
ਹੂੰ ਹੂੰ
ਤੇ ਕਹਿ ਦੂਗੀ ਨਹੀਂ ਮੰਮਾ ਕੋਈ ਗੱਲ ਨਹੀਂ, ਦੀਪ ਆਪ ਹੀ ਜਵਾਬ ਦੇ ਦਿੰਦਾ, ਜੇ ਕੋਈ ਕਹੂਗਾ ਵੀ ਨਾ ਦੀਪ ਆਪ ਹੀ ਜਵਾਬ ਦੇ ਦੂ। ਪਹਿਲੀ ਗੱਲ ਸਾਡੇ ਕੋਈ ਕਹਿੰਦਾ ਨਹੀਂ ਗਾ ਵੀ ਤੁਹਾਡੀਆਂ ਵੀਡੀਓ ਹੀ ਬਹੁਤ ਵਧੀਆ ਹੁੰਦੀਆਂ ਵੀ ਕੋਈ ਵੀ।
ਹੂੰ
ਮੈंने ਬਸ ਬੇਟੇ ਨੇ ਇੱਕੋ ਹੀ ਆਖਿਆ ਵੀ ਮੰਮਾ ਚੁੰਨੀ ਲੈ ਕੇ ਵੀਡੀਓ ਬਣਾਉਣੀ ਆ, ਕਦੇ ਵੀ ਇੱਦਾਂ ਨਹੀਂ ਵੀਡੀਓ ਬਣਾਉਣੀ ਗੀ ਵੀ ਜਿਵੇਂ ਮੰਨ ਲਓ ਕੋਈ ਇਕੱਲੇ ਵੀ ਜਾਂ ਨੱਚ ਨੁੱਚ ਕੇ, ਜੇ ਉਹ ਮੈਂ ਬਣਾ ਹੀ ਨਹੀਂ ਸਕਦੀ, ਕਿਉਂ ਮੈਨੂੰ ਵੀ ਪਤਾ ਮੇਰੇ ਬੱਚੇ ਗੱਭਰੂ ਆ ਹਨਾ, ਵੀ ਬੱਚਿਆਂ ਨੂੰ ਵੇਖ ਕੇ ਕਿਸੇ ਨੂੰ ਕੋਈ ਫਰੈਂਡ ਸਰਕਲ ਛੇੜੇ ਨਾ।
ਹੂੰ ਹੂੰ ਹੂੰ
ਪਰ ਮਾਂ ਪੁੱਤ ਨੇ ਇਹਦੇ ਗਾਣੇ ਤੇ ਵੀ ਮਾਂ ਪੁੱਤ ਦੇ ਤੇ ਹੀ ਲਾਉਂਦੀ ਆ ਗਾਣੇ ਤੇ ਵੀ ਵੀਡੀਓ, ਕੋਈ ਨਹੀਂ ਗਾਣੇ ਬਿਨਾਂ ਉਹਦੇ ਤੋਂ ਲਾਈ ਵੀ ਮੈਂ ਹੋਰ ਗਾਣਾ ਲਾ ਦਿਆਂ।
ਹੂੰ
ਮੈਂ ਸੋਚ ਸਮਝ ਕੇ 10-10 ਵਾਰੀ ਵੇਖਦੀ ਹਾਂ ਵੀ ਕੋਈ ਗਲਤ ਕਮੈਂਟ ਤਾਂ ਨਹੀਂ ਕਰ ਦੂਗਾ ਹੁਸਨ ਨੂੰ।
ਹੂੰ। ਪਹਿਲੀ ਤੁਹਾਡੀ ਉਹੀ ਵਾਇਰਲ ਹੋਈ ਸੀਗੀ ਹੁੱਲੀ ਵਾਲੀ?
ਨਹੀਂ, ਕਾਫੀ ਵੀਡੀਓ ਵਾਇਰਲ ਹੋਈਆਂ, ਪਹਿਲੀ ਹੋਈ ਸੀ।
ਕਾਫੀ ਇੱਕ ਹੋਈ ਸੀਗੀ ਬਾਪੂ ਦੇ ਕੁੜਤੇ ਵਾਲੀ,
ਹਾਂਜੀ,
ਹੂੰ
ਬਾਪੂ ਤੇਰਾ ਕੁੜਤਾ ਚੋਰੀ ਪਾ ਕੇ ਤੇ ਦੇਖਿਆ ਮੈਂ, ਇੱਕ
ਹਾਂ
ਹੂੰ
ਉਹ ਵਾਲੀ ਹੋਈ ਸੀਗੀ, ਇੱਕ ਸਾਡੀ ਮਾਂ ਪੁੱਤ ਦੀ ਹੋਈ ਸੀ ਰਸੋਈ ਵਿੱਚ, ਇੱਕ ਉਹ ਵੀਡੀਓ ਹੋਈ ਸੀ
ਹੂੰ
ਹਾਂ, ਹੋਵੇ ਨਾ ਤਲਾਕ ਕਦੇ ਮਾਲਕਾ।
ਉੱਠਦੇ ਉੱਠਦੇ ਆ ਮੰਜੇ 'ਤੇ ਚਾਹ ਮਿਲ ਜਾਵੇ, ਉਹ ਵਾਲੀ ਵੀਡੀਓ ਵਾਇਰਲ ਹੋਈ ਸੀ।
ਇੱਕ ਖੋਵੇ ਨਾ ਕਿਸੇ ਦਾ ਪਿਓ, ਰੱਬਾ ਖੋਵੇ ਨਾ ਕਿਸੇ ਦਾ ਪਿਓ, ਸਾਰੀਆਂ ਵੀਡੀਓ ਹੈਗੀਆਂ। ਇਹਦੀਆਂ ਵੀਡੀਓ ਕਿੰਨੀਆਂ ਤੇ ਕੇ ਆਈ ਹੋਈ ਆ, 8-10 ਵੀਡੀਓ ਉਹਦੇ ਤੇ ਸਾਰੀਆਂ ਤੇ ਬਹੁਤ ਵਾਇਰਲ ਆ।
ਹੂੰ। ਮਤਲਬ ਤੁਹਾਡਾ ਸਟਾਰ ਇਹ ਆ।
ਇਹ ਆ ਮੇਰਾ ਸਟਾਰ, ਹਾਂ, ਇਹਦੇ ਨਾਲ ਮੇਰੀਆਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ।
ਹੂੰ।
ਹੁਣ ਵੀ ਜੇ ਪਾ ਦੇ ਨਾ, ਹੁਣ ਵੀ ਆ ਪਾਵਾਂਗੇ ਤਾਂ ਇਹਦੇ ਨਾਲ ਮੇਰੀ ਵੀਡੀਓ ਪਤਾ ਨਹੀਂ ਆਟੋਮੈਟਿਕ ਹੀ ਚੜ੍ਹ ਜਾਣੀ ਆ।
ਹੂੰ। ਹੂੰ। ਹੂੰ।
ਕਈ ਤਾਂ ਬਹੁਤ ਸੋਹਣੇ ਕਮੈਂਟ ਲਿਖਦੇ ਆ ਵੀ ਪੁੱਤ ਬਹੁਤ ਵਧੀਆ, ਨਾਈਸ ਤੂੰ ਹਨਾ, ਵੀ ਬਹੁਤ ਖੁਸ਼ੀ ਮਿਲਦੀ।
ਹੂੰ।
ਕਈ ਕਈ ਮੈਂ ਆਪਦੀ ਬੇਟੀ ਕੇ ਪਿੰਡ ਗਈ, ਉਹ ਕਹਿੰਦੇ ਸਾਨੂੰ ਨਾ ਅਸੀਂ 10-10 ਵਾਰੀ ਵੀਡੀਓ ਰਿਪੀਟ ਕਰਕੇ ਦੇਖਦੇ ਹਾਂ। ਦੀਦੀ ਕੇ ਘਰੇ ਮੈਂ ਮੇਕਅਪ ਕਰਨ ਗਈ ਸੀ, ਕਹਿੰਦੇ ਸਾਨੂੰ ਨਾ ਤੇਰੇ ਬੇਟੇ ਦੇ ਪੈਰੀ ਹੱਥ ਹੀ ਬਹੁਤ ਸੋਹਣੇ ਲੱਗਦੇ ਆ।
ਹੂੰ। ਹੂੰ। ਹੂੰ।
ਜਦੋਂ ਇਹ ਪੈਰੀ ਹੱਥ ਲਾਉਂਦਾ, ਜਿਵੇਂ ਗੁਰਦੁਆਰੇ ਮੱਥਾ ਟੇਕਦਾ ਉੱਦਾਂ ਲਾਉਂਦਾ ਮੇਰੇ ਪੈਰੀ ਹੱਥ, ਕਹਿੰਦੇ ਸਾਨੂੰ ਨਾ ਬਹੁਤ ਵਧੀਆ ਲੱਗਦਾ।
ਹੂੰ।
ਕਹਿੰਦੀ ਮੈਂ ਬੱਚਿਆਂ ਨੂੰ ਵੀ ਦਿਖਾਉਣੀ ਆ ਵੀ ਵੇਖ ਲਓ ਵੀ ਜਿੱਦਾਂ ਮਰਜ਼ੀ। ਪਰ ਮੈਨੂੰ ਵੀ ਮੇਰੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਜਦੋਂ ਮੇਰਾ ਬੇਟਾ ਪੈਰੀ ਹੱਥ ਲਾਉਂਦਾ ਮੇਰੇ।
ਹੂੰ।
ਮੈਨੂੰ ਇਹ ਹੁੰਦਾ ਕੋਈ ਲਾਵੇ ਨਾ ਲਾਵੇ, ਪਰ ਮੇਰਾ ਬੇਟਾ ਮੇਰੇ ਜੇ ਨਾ ਵੀ ਕਦੇ ਲਾਵੇ ਨਾ, ਤਾਂ ਮੈਨੂੰ ਇੱਦਾਂ ਲੱਗਦਾ ਵੀ ਮੈਨੂੰ ਬੁਲਾਇਆ ਤੱਕ ਨਹੀਂ ਮੇਰੇ ਬੇਟੇ ਨੇ, ਵੀ ਕਿਉਂ ਨਹੀਂ ਬੁਲਾਇਆ, ਕਿਉਂ ਇੰਨੀ ਆਦਤ ਪਾ ਰੱਖੀ ਆ।
ਹੂੰ।
ਮੈਨੂੰ ਨਿੱਕਾ ਜਿਹਾ ਹੁੰਦਾ ਸਕੂਲ ਜਾਣਾ ਪੈਰੀ ਹੱਥ ਲਾ ਕੇ ਜਾਣੇ, ਆਉਣਾ ਤਾਂ ਵੀ ਲਾਉਣਾ, ਕਿਤੇ ਮੈਂ ਜਾਣਾ ਤਾਂ ਵੀ ਮੇਰੇ ਲਾ ਕੇ ਤੋਰਨਾ ਪੈਰੀ ਹੱਥ।
ਹੂੰ।
ਮੈਨੂੰ ਆਦਤ ਬਣੀ ਹੋਈ ਹੈ। ਕਈ ਵਾਰੀ ਕਿਤੇ ਮੰਨ ਕੇ ਚੱਲੋ ਸੁੱਤਾ ਪਿਆ ਵੀ ਨਾ ਵੀ ਲਾਵੇ ਤੇ ਮੈਨੂੰ ਬੋਝ ਲੱਗੀ ਜਾਂਦਾ ਵੀ ਮੇਰੇ ਬੱਚੇ ਨੇ ਮੈਨੂੰ ਬੁਲਾਇਆ ਕਿਉਂ ਨਹੀਂ। ਫਿਰ ਮੈਂ ਬੋਲਦੀ ਆ ਵੀ ਹੁਸਨ ਤੁਸੀਂ ਮੈਨੂੰ ਬੁਲਾਉਣਾ ਨਹੀਂ ਸੀ ਬੱਚੇ।
ਹੂੰ।
ਫਿਰ ਮੰਮਾ ਸੌਰੀ ਮੈਂ ਸੁੱਤਾ ਪਿਆ ਸੀਗਾ ਹੈ ਨਾ। ਫਿਰ ਇੱਦਾਂ ਦੁੱਖ ਜ਼ਿਆਦਾ ਨਹੀਂ ਕਿਸੇ ਗੱਲ ਦਾ ਵੀ ਆਉਂਦਾ। ਵੈਸੇ ਮੈਨੂੰ ਬਹੁਤ ਖੁਸ਼ ਰੱਖਦਾ ਮੇਰਾ ਬੱਚਾ।
ਹੂੰ।
ਅਤੇ
ਤੇ ਪੁੱਤ, ਬਾਪੂ ਦੀ ਯਾਦ ਆਉਂਦੀ ਹੈ? ਜਿਵੇਂ ਤੁਸੀਂ ਕਿਹਾ ਵੀ ਬਾਪੂ ਦਾ ਚੋਰੀ ਤੋਂ ਕੁੜਤਾ ਪਾ ਕੇ ਦੇਖਿਆ, ਇਹ ਫਿਰ ਹਨਾ ਦਿਲੋਂ ਹੀ ਇਮੋਸ਼ਨ ਜਾਗਦੇ ਹੋਣੇ ਆ ਹਨਾ, ਮਿਸ ਕਰਦਾ?
ਹਾਂਜੀ ਹਾਂਜੀ, ਕਰਦਾ ਜੀ। ਹੁਣ ਜਿੱਦਾਂ ਹੀ ਮਤਲਬ ਸਕੂਲ ਵਿੱਚ ਆਪਣੇ ਪੇਰੈਂਟਸ ਮੀਟਿੰਗ ਹੁੰਦੀ ਹੈ ਜੀ, ਉਹਨਾਂ ਵਿੱਚ ਸਾਰਿਆਂ ਦੇ ਪਾਪਾ ਹੁੰਦੇ ਜੀ, ਫਿਰ ਮੈਨੂੰ ਦੁੱਖ ਜਿਹਾ ਹੁੰਦਾ ਜੀ।
ਹੂੰ।
ਪਰ ਫਿਰ ਮੈਂ ਸਮਝਾ ਲੈਂਦਾ ਮਨ ਨੂੰ, ਕੋਈ ਨਹੀਂ, ਆਪਣੀ ਬੇਬੇ ਆਪਣਾ ਬਾਪੂ ਹੈ ਜੀ, ਇਹੀ ਹੁੰਦੇ ਆ ਆਪਣੇ ਸਕੂਲੇ।
ਹੂੰ। ਹੂੰ। ਜਦੋਂ ਸਾਰਿਆਂ ਦੇ ਹਨਾ ਪਿਓ ਆਉਂਦੇ ਆ, ਫਿਰ ਐਂ ਲੱਗਦਾ ਹੋਣਾ ਵੀ ਕਾਸ਼ ਹੁੰਦਾ।
ਹਾਂਜੀ, ਫਿਰ ਲੱਗਦਾ ਜੀ, ਫਿਰ ਮਨ ਸਮਝਾ ਲਈਦਾ, ਕਹੀਦਾ ਕੋਈ ਨਹੀਂ, ਮੰਮਾ ਹੀ ਹੈਗੇ ਆਪਣੇ ਬਾਪੂ।
ਹੂੰ।
ਆਪਾਂ ਨੂੰ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਕਦੇ ਮੰਮਾ ਨੇ।
ਹੂੰ। ਹੂੰ।
ਤਾਂ ਹੀ ਤਾਂ ਕਹਿੰਦੀ ਇਹਨੂੰ ਕਿਸੇ ਨੇ ਵੀ ਗੱਲ ਨਾਲ ਨਹੀਂ ਲਾਇਆ।
ਜਿਹੜੀ ਚੀਜ਼ ਆਪਾਂ ਮੰਗੀ ਸਾਰੀ ਮੰਗੀ ਆ।
ਹੂੰ।
ਕਿਸੇ ਨੇ ਆਪਾਂ ਨੂੰ ਐਂ ਨਹੀਂ ਆਖਿਆ ਜੀ ਵੀ ਤੂੰ ਸਾਡੇ ਘਰੇ ਆਇਆ ਇੱਦਾਂ ਇੱਧਰ ਆਇਆ, ਪਰ ਆਪਣੇ ਮੰਮਾ ਨੇ ਆਪਾਂ ਨੂੰ ਪੂਰਾ ਸੰਭਾਲਿਆ। ਰਿਸ਼ਤੇਦਾਰਾਂ ਨੇ ਮੈਨੂੰ ਬਹੁਤ ਤਾਨੇ ਦਿੱਤੇ ਆ ਜੀ।
ਹੂੰ।
ਮੇਰੀ 10ਵੀਂ ਛੁੱਟ ਗਈ ਸੀ, ਇਸੇ ਕਰਕੇ ਮੈਨੂੰ ਬਹੁਤ ਤਾਨੇ ਮਿਲੇ ਰਿਸ਼ਤੇਦਾਰਾਂ ਤੋਂ।
ਹੂੰ।
ਅਤੇ ਹੁਣ ਮੈਂ ਦੁਬਾਰਾ ਭਰੀ 10ਵੀਂ।
ਹੂੰ।
ਹੁਣ ਮੇਰੇ ਨਾਨਾ ਜੀ ਆਂਦੇ ਇਹ ਤੋਂ ਨਹੀਂ ਪੜ੍ਹਿਆ ਜਾਣਾ, ਮਤਲਬ ਇਹਨੂੰ ਕੰਮ ਕਰਨ ਹੁਣ ਸਿੱਖਣ ਲਾਓ।
ਹੂੰ।
ਉੱਧਰੋਂ ਮੇਰੀ ਮਾਸੀ ਜੀ ਆਂਦੇ ਸੀਗੇ ਵੱਡੇ, ਅਤੇ ਮੇਰੀ ਛੋਟੀ ਮਾਸੀ ਦਾ ਮੁੰਡਾ ਬਹੁਤ ਸਪੋਰਟ ਕਰਦਾ ਜੀ ਆਪਣੀ, ਉਹ ਵਧੀਆ ਬੰਦਾ ਜੀ ਆਪਣੇ ਨਾਲ।
ਹੂੰ। ਹੂੰ। ਮਤਲਬ ਰਿਸ਼ਤੇਦਾਰ ਚਾਹੁੰਦੇ ਆ ਵੀ ਤੁਸੀਂ ਪੜ੍ਹੋ ਨਾ ਤੇ ਕੰਮ ਕਰੋ।
ਕੰਮ ਕਰੋ, ਹਾਂਜੀ।
ਹਾਂ, ਸ਼ਾਇਦ ਉਹਨਾਂ ਦੀ ਵੀ ਕਿਤੇ ਨਾ ਕਿਤੇ ਗੱਲ ਜਾਇਜ਼ ਵੀ ਹੈ ਵੀ ਤੁਹਾਡੇ ਆਰਥਿਕ ਹਾਲਾਤ ਸੁਧਰ ਜਾਣ, ਇਹ ਵੀ ਤਾਂ ਉਹਨਾਂ ਨੂੰ ਲੱਗਦਾ ਵੀ ਤੁਸੀਂ ਕਿੰਨਾ ਕੁ ਚਿਰ ਤੁਹਾਡੀ ਮੰਮੀ ਕਮਾਊਗੀ। ਪਰ ਮੈਨੂੰ ਲੱਗਦਾ ਜੇ ਪੜ੍ਹ ਕੇ ਤੁਸੀਂ ਆਪਦੀ ਜ਼ਿੰਦਗੀ ਬਣਾ ਲਓਗੇ ਤਾਂ ਸ਼ਾਇਦ ਅਨਪੜ੍ਹ ਰਹਿ ਕੇ ਤਾਂ ਵੱਧ ਤੋਂ ਵੱਧ ਦਿਹਾੜੀ ਮਿਲੂਗੀ, ਜੇ ਹੋ ਸਕਦਾ ਤੂੰ ਚੰਗੀ ਜ਼ਿੰਦਗੀ ਜੀ ਸਕੇ, ਕੋਈ ਚੰਗੀ ਨੌਕਰੀ ਕਰ ਲੈ, ਹਨਾ?
ਸਹੀ ਗੱਲ। ਹਾਂਜੀ, ਪੜ੍ਹ ਲਿਖ ਕੇ ਤਾਂ ਚੰਗੇ ਹੁੰਦਾ ਜੀ।
ਪੜ੍ਹ ਲਿਖ ਕੇ ਹਾਂ, ਤੇ ਪੂਰੇ ਆਪਦੀ ਮਾਂ ਦੀ ਪੂਰੇ ਬੁਢਾਪੇ ਤੱਕ ਸਵਾਰ ਸਕਦਾ।
ਹਾਂਜੀ, ਇੱਦਾਂ ਜਿੱਦਾਂ ਮੈਨੂੰ ਛੁੱਟੀ ਹੁੰਦੀ ਹੈ ਸਕੂਲੋਂ, ਫਿਰ ਮੈਂ ਜਾ ਵੜਦਾ ਜੀ ਕੰਮ 'ਤੇ ਵੀ, ਨਾਲ ਨਾਲ ਮੰਮੀ ਦੇ ਨਾਲ ਕੰਮ ਵੀ ਕਰਾਉਂਦਾ ਜੀ ਮੈਂ ਅਤੇ ਪਰ ਮੈਂ ਪੜ੍ਹਨਾ ਨਹੀਂ ਛੱਡਿਆ ਜੀ।
ਹੂੰ। ਅੱਛਾ। ਹੂੰ। ਹੂੰ।
ਹੁਣ ਪੜ੍ਹਾਈ ਕੀਤੀ, ਹੁਣ ਲਾਇਆ ਹੋਇਆ ਸਕੂਲ।
ਮੈਨੂੰ ਐਂ ਪੜ੍ਹ ਲਿਖ ਕੇ।
ਹੂੰ। ਪੜ੍ਹਨਾ ਤਾਂ ਪੁੱਤ ਮੈਂ ਵੀ ਇਹੀ ਸੁਜੈਸ਼ਨ ਦੇਣਾ ਚਾਹੁੰਦਾ ਤੈਨੂੰ ਵੀ ਜੇਕਰ ਤੂੰ ਗਰੀਬੀ ਦੂਰ ਕਰਨੀ ਚਾਹੁੰਦਾ ਤਾਂ ਪੜ੍ਹ, ਤੇ ਜੇਕਰ ਐਸੇ ਤਰੀਕੇ ਨਾਲ ਹੀ ਸੰਘਰਸ਼ ਵਾਲੀ ਜ਼ਿੰਦਗੀ ਜੀਣੀ ਚਾਹੁੰਦਾ ਤਾਂ ਤੂੰ ਹੁਣੇ ਛੱਡ ਕੇ ਕੰਮ ਲੱਗ ਜਾ।
ਹਾਂਜੀ।
ਤੇ ਇਸ ਲਈ ਤੈਨੂੰ ਗਰੀਬੀ ਦੂਰ ਕਰਨ ਲਈ ਪੜ੍ਹਨਾ ਪੈਣਾ।
ਹਾਂਜੀ।
ਇਹ ਨਹੀਂ, ਰਿਸ਼ਤੇਦਾਰ ਵੀ ਆਪਦੇ ਜਾਂਦੇ ਤਾਂ ਸਹੀ ਆ ਵੀ ਚਲੋ ਪੜ੍ਹ ਲਿਖ ਕੇ ਜੇਗਾ ਕੁਛ ਹੈ ਨਾ।
ਹੂੰ। ਹੂੰ।
ਪਹਿਲਾਂ ਤਾਂ ਪੜ੍ਹਾਈ ਛੁੱਟੀ ਕਰਕੇ ਸਾਰੇ ਇਹਨੂੰ ਬੋਲਦੇ ਸੀਗੇ ਵੀ ਤੁਸੀਂ ਪੜ੍ਹਦਾ ਕਾਹਤੋਂ ਨਹੀਂ ਤੂੰ, ਹੈ ਨਾ, ਕਾਹਤੋਂ ਹਟ ਗਿਆ।
ਹੂੰ। ਹੂੰ। ਹੂੰ।
ਪਰ ਥੋੜ੍ਹੀ ਜਿਹੀ ਇਹਦੇ ਪਾਪਾ ਦੀ ਡੈਥ ਹੋ ਗਈ ਕਰਕੇ ਨਾ ਇਹਨੂੰ ਉਦੋਂ ਤੋਂ ਇਹਦੇ ਮਨ 'ਤੇ ਪ੍ਰੈਸ਼ਰ ਜਿਹਾ ਪੈ ਗਿਆ ਵੀ ਜਿਵੇਂ ਪੜ੍ਹਾਈ 'ਚ ਵੀਕ ਹੋ ਗਿਆ ਥੋੜ੍ਹਾ ਜਿਹਾ।
ਹੂੰ।
ਫਿਰ ਇਹਨੂੰ ਐਂ ਲੱਗਦਾ ਸੀ ਵੀ ਮੈਨੂੰ ਪੜ੍ਹਨ ਦਾ ਬੋਝ ਆਏ ਆ। ਹੁਣ ਮੈਨੂੰ ਸਮਝਾ ਰੱਖਿਆ, ਹੁਣ ਕਹਿੰਦਾ ਕੋਈ ਗੱਲ ਨਹੀਂ ਮੰਮਾ, ਤੂੰ ਟੈਨਸ਼ਨ ਨਹੀਂ ਲੈਣੀ। ਹੁਣ ਤਾਂ ਸਾਡੇ ਪਿੰਡ 'ਚੋਂ ਵੀ ਇੱਕ ਦੋ ਜਣਿਆਂ ਨੇ ਕਹਿ ਤਾ, ਤੇਰਾ ਮੁੰਡਾ ਪੜ੍ਹ ਨਹੀਂ ਸਕਦਾ ਗਾ, ਹੁਣ ਤੂੰ ਕਾਹਤੋਂ ਲਾਇਆ ਸਕੂਲ, ਹੁਣ ਨਹੀਂ ਇਹ ਪੜ੍ਹ ਸਕਦਾ।
ਹੂੰ। ਹੂੰ। ਹੂੰ।
ਪਰ ਮੈਨੂੰ ਤਾਂ ਆਸ ਉਮੀਦ ਆ ਇਹਦੇ 'ਤੇ ਵੀ ਪੜ੍ਹੂਗਾ ਇਹ ਜਿੰਨਾ ਦੁਨੀਆ।
ਨਹੀਂ ਪੁੱਤ, ਇਹ ਦੁਨੀਆ ਦੇ ਚੈਲੰਜ ਨੂੰ ਐਕਸੈਪਟ ਕਰਨਾ ਤੇ ਉਹਨੂੰ ਚੈਲੰਜ ਪੜ੍ਹ ਕੇ ਵਿਖਾਉਣਾ।
ਹਾਂ, ਸਾਡੇ ਮੂੰਹ 'ਤੇ ਹੀ ਕਹਿ ਤਾ, ਇੱਕ ਦੋ ਜਣਿਆਂ ਨੇ ਕਹਿ ਤਾ ਸੀਗਾ ਵੀ ਇਹ ਤੇਰਾ ਬੱਚਾ ਪੜ੍ਹ ਨਹੀਂ ਸਕਦਾ, ਤੂੰ ਅੱਜ ਸ਼ਰਤ ਰੱਖ ਲੈ ਸਾਡੇ ਨਾਲ, ਵਾਅਦਾ ਰੱਖ ਲੈ, ਹੈ ਨਾ, ਤੇਰਾ ਬੱਚਾ ਹੁਣ ਪੜ੍ਹੂਗਾ ਨਹੀਂ।
ਹੂੰ। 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 ਹੂੰ।
ਪਰ ਮੈਨੂੰ ਤਾਂ ਇੰਨਾ ਕੁ ਮਾਣ ਆ, ਮੈਂ ਪਰਮਾਤਮਾ 'ਤੇ ਮਾਣ ਰੱਖਦੀ ਹਾਂ ਵੀ ਮੇਰਾ ਬੱਚਾ, ਜੇ ਕਿਸੇ ਦੇ ਬੱਚੇ ਬਹੁਤ ਜ਼ਿਆਦਾ ਪੜ੍ਹਦੇ ਆ ਨਾ, ਉਹਨਾਂ ਨੂੰ ਆਪਦੇ ਬੱਚਿਆਂ 'ਤੇ ਮਾਣ ਆ ਵੀ ਸਾਡੇ ਅੱਗੇ ਬਣ ਕੇ ਕੁਛ ਬਣਨਗੇ, ਪਰ ਕਦੇ ਵੀ ਆਪਣੇ ਬੱਚੇ 'ਤੇ ਮਾਣ ਨਹੀਂ ਕਰਨਾ ਚਾਹੀਦਾ।
ਹੂੰ। ਹੂੰ। ਹੂੰ।
ਪਰ ਮੈਂ ਸੋਚਦੀ ਵੀ ਕਈ ਵਾਰੀ ਬੱਚਾ ਕਿਹੜਾ ਵੀਕ ਹੁੰਦਾ ਨਾ, ਕਈ ਵਾਰੀ ਪਰਮਾਤਮਾ ਉਹਦੀ ਵੀ ਬਾਂਹ ਫੜ ਹੀ ਲੈਂਦਾ, ਕਿਸੇ ਨਾ ਕਿਤੇ ਲੱਗ ਲਗਾ ਗਿਆ।
ਹੂੰ।
ਅਤੇ ਇੱਦਾਂ ਦਾ ਮਿਹਣਾ ਕਿਸੇ ਨੂੰ ਨਾ ਦਿਓ। ਮੇਰਾ ਤਾਂ ਖਿਆਲ ਇਹੀ ਆ ਵੀ ਬੱਚੇ ਨੂੰ ਕਿਸੇ ਦੇ ਮਾਂ ਪਿਓ ਨੂੰ ਮਿਹਣਾ ਨਾ ਦਿਓ ਵੀ ਤੁਹਾਡਾ ਬੱਚਾ ਪੜ੍ਹ ਨਹੀਂ ਸਕਦਾ।
ਹੂੰ। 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 ਤੁਸੀਂ ਮਾਂ ਵੀ ਬਣੇ, ਪਿਓ ਵੀ ਬਣੇ, ਤੇ ਮੈਨੂੰ ਲੱਗਦਾ ਹੁਣ ਇੱਕ ਤਰੀਕੇ ਦੇ ਨਾਲ ਇੱਕ ਛਤਰੀ ਵੀ ਬਣਨਾ ਪੈ ਰਿਹਾ ਤੁਹਾਨੂੰ ਵੀ ਜਿਹੜਾ ਤੁਹਾਡੇ ਬੱਚੇ ਤੋਂ ਬਾਹਰਲੀ ਦੁਨੀਆ ਦੀ ਤਾਨੇ ਮਿਹਣੇ ਆ, ਹਨਾ, ਜਾਂ ਦੁਨੀਆ ਦੀਆਂ ਹੋਰ ਵੀ ਗਲਤ ਧਾਰਨਾਵਾਂ ਹੈ, ਜਾਂ ਇਹਨਾਂ ਨੂੰ ਜ਼ਿੰਦਗੀ ਅਗਲੀ ਸਿਖਾਉਣ ਵਾਸਤੇ ਵੀ ਤੁਹਾਨੂੰ ਹੀ ਬਣਨਾ ਪੈ ਰਿਹਾ ਸਾਰਾ ਕੁਛ।
ਹਾਂਜੀ। ਹਾਂਜੀ, ਇਹ ਤਾਂ ਬਣਨਾ ਹੀ ਪੈਣਾ, ਹੁਣ ਤਾਂ ਮੈਨੂੰ ਤਾਂ ਬਣਨਾ ਹੀ ਪੈਣਾ, ਕਿਉਂ ਮੈਨੂੰ ਤਾਂ ਮਾਂ ਵੀ ਬਣਨਾ ਪੈਣਾ ਤਾਂ ਪਿਓ ਬਣ ਕੇ ਵੀ।
ਹੂੰ। ਹੂੰ।
ਇੱਕ ਵਾਰੀ ਵੀ ਇਹ ਚੀਜ਼ ਮੂੰਹ 'ਚੋਂ ਮੇਰੇ ਮੰਗਦਾ ਨਾ, ਚਾਹੇ ਮੈਂ ਸੌ ਸੂਲੀ 'ਤੇ ਹੋ ਕੇ ਇਹਨੂੰ ਚੀਜ਼ ਦਵਾਵਾਂ, ਵੀ ਇਹ ਐਂ ਨਾ ਸੋਚੇ ਵੀ ਮੇਰੇ ਪਿਓ ਹੈ ਨਹੀਂ ਗਾ ਤੇ ਮੈਨੂੰ ਕਿਸੇ ਚੀਜ਼ ਦਾ ਮਨਾ ਮਿਲਿਆ।
ਹੂੰ।
ਕੋਲੇ ਬੈਠਾ, ਪੁੱਛੋ ਇਹਨੂੰ ਵੀ ਕਦੇ ਤੈਨੂੰ ਕਿਸੇ ਚੀਜ਼ ਤੋਂ ਮਨਾ ਹੋਇਆ?
ਹੂੰ। ਹੂੰ। ਜਦੋਂ ਹੁਣ ਮਾਂ ਔਖੀ ਹੋ ਕੇ ਵੀ ਪੁੱਤ ਹਰ ਇੱਕ ਚੀਜ਼ਾਂ ਲਿਆਉਂਦੀ ਹੈ ਤੇਰੇ ਲਈ, ਫਿਰ ਤੇਰੇ ਮਨ 'ਚ ਆਉਂਦਾ ਵੀ ਮੈਂ ਵੀ ਦੁਨੀਆ ਦੀ ਸਾਰੀ ਤਾਕਤ ਜਾਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਮਾਂ ਦੇ ਝੋਲੀ ਪਾਊਂਗਾ?
ਹਾਂਜੀ। ਹਾਂਜੀ, ਹੁੰਦਾ ਜੀ ਆਪਾਂ ਨੂੰ।
ਹੂੰ।
ਆਪਾਂ ਤਾਂ ਹੀ ਪੜ੍ਹਦੇ ਲਿਖਦੇ ਹਾਂ ਜੀ ਅਤੇ ਮੈਂ ਮੰਮੀ ਦੇ ਨਾਲ ਕੰਮ ਦਾ ਹੱਥ ਵੀ ਵਟਾਉਂਦਾ ਜੀ।
ਹੂੰ। ਹੂੰ।
ਪਰ ਜਿਹੜੀ ਚੀਜ਼ ਆਪਾਂ ਮੰਗਦੇ ਹਾਂ ਜੀ, ਮੰਮੀ ਨੇ ਕਦੇ ਨਾਂਹ ਨਹੀਂ ਕੀਤੀ ਆਪਾਂ ਨੂੰ, ਮੰਮਾ ਨੇ ਹਰ ਚੀਜ਼ ਹਾਜ਼ਰ ਕਰ ਦਿੰਦੇ ਆ।
ਹੂੰ।
ਬਸ ਮੇਰਾ ਤਾਂ ਇਹੀ ਕਹਿਣਾ ਇਹਨੂੰ ਪੁੱਤ, ਵੀ ਪੜ੍ਹ ਲਿਖ ਕੇ ਕੁਛ ਬਣ ਜਾ, ਕਬੱਡੀ ਦੇ ਵਿੱਚ ਪੈ ਜਾ, ਮੈਨੂੰ ਕੋਈ ਰੋਕ ਟੋਕ ਨਹੀਂ ਤੈਨੂੰ ਕਿਸੇ ਤੋਂ ਵੀ, ਹੈ ਨਾ, ਕੱਪੜੇ ਲੀੜੇ ਪਾਉਣ ਤੋਂ ਰੋਕ ਟੋਕ ਨਹੀਂ। ਇੱਕ ਤਾਂ ਮੈਨੂੰ ਗਾਲ ਲਾਂਭਾ ਨਾ ਲਿਆ ਕੇ ਦੇਈ, ਇੱਕ ਨਸ਼ੇ ਪੱਤੇ 'ਚ ਨਾ ਕਿਸੇ ਦੇ ਮਗਰ ਲੱਗ ਕੇ ਪਈ, ਵੀ ਦੁਨੀਆ ਦੀ ਗੱਲ ਉਹ ਨਾ ਹੋ ਜੇ ਵੀ ਪਿਓ ਤਾਂ ਤੇਰਾ ਰੋਲ ਗਿਆ ਜਵਾਨੀ ਤੇ ਪੁੱਤਾ ਤੂੰ ਬੁਢਾਪਾ ਰੋਲਤਾ, ਹੈ ਨਾ, ਵੀ ਉਹ ਗੱਲ ਨਾ ਮੇਰੇ ਨਾਲ ਬਣ ਜੇ। ਵੀ ਮੈਂ ਤਾਂ ਇਹ ਚੀਜ਼ ਤੋਂ ਡਰਦੀ ਹਾਂ ਵੀ ਕਿਸੇ ਦੇ ਮਗਰ ਲੱਗ ਕੇ ਪੁੱਤ ਕਦੇ ਵੀ ਨਸ਼ਾ ਪੱਤੇ ਦੇ ਵਿੱਚ ਨਾ ਪਵੀਂ, ਵੀ ਨਸ਼ੇ ਵਾਲਿਆਂ ਨੂੰ ਵੀ ਗੱਲ ਸਮਝਾ ਵੀ ਕਦੇ ਵੀ ਆਪਾਂ ਇਹ ਗਲਤ ਕੰਮ ਨਹੀਂ ਕਰਨਾ, ਹੈ ਨਾ। ਵੀ ਇਹ ਚੀਜ਼ ਤੇ ਮੈਨੂੰ ਇਹਦੇ ਤੇ ਹਜੇ ਤੀਕਰ ਤਾਂ ਮਾਣ ਵੀ ਆ। ਬਾਅਦ ਚ ਮੈਨੂੰ ਆਖ ਦਿੰਦੇ ਬੱਚੇ ਤੇ ਤੂੰ ਬਾਹਲਾ ਮਾਣ ਕਰਦੀ ਆ, ਮਾਣ ਨਹੀਂ ਕਰਨਾ ਚਾਹੀਦਾ, ਬੱਚੇ ਤੇ ਤੂੰ ਬਾਹਲਾ ਪਿਆਰ ਕਰਦੀ। ਜੋ ਵੀ ਵੀਡੀਓ ਵੀ ਵੇਖਦਾ ਨਾ, ਉਹ ਵੀ ਕਹਿੰਦਾ ਤੂੰ ਬੱਚੇ ਨਾਲ ਉਹਦੇ ਨਾਲ ਬਾਹਲਾ ਪਿਆਰ ਕਰਦੀ ਆ। ਜੇ ਮੈਂ ਵੀਡੀਓ ਵਿੱਚ ਵੀ ਪਿਆਰ ਕਰਦੀ ਨਾ, ਇਹਨੂੰ ਰੀਅਲ 'ਚ ਵੀ ਕਰਦੀ ਆ, ਵੀ ਇਹਨੂੰ ਓਨਾ ਹੀ ਪਿਆਰ ਦਿੰਦੀ ਆ ਵੀ ਜਿੰਨਾ ਵੀ ਆਪਣੇ ਨੂੰ ਕਹਿ ਸਕੇ। ਜੇ ਰੋਟੀ ਮੰਗੂਗਾ ਨਾਲ ਦੀ ਨਾਲ ਬਣਾ ਕੇ ਦਿੰਦੀ ਵੀ ਨਾ ਮੇਰਾ ਬੱਚਾ ਭੁੱਖਾ ਨਾ ਰਹਿ ਜੇ। ਜੇ ਮੈਂ ਬਾਹਰ ਗਈ ਹਾਂ ਤੇ ਇਹਨੂੰ 10 ਵਾਰੀ ਕਾਲ ਕਰਕੇ ਪੁੱਛਣਾ, ਪੁੱਤ ਰੋਟੀ ਖਾ ਲਈ, ਪੁੱਤ ਰੋਟੀ ਖਾ ਲਈ, ਕਦੋਂ ਹਾਂ ਮੰਮਾ ਖਾ ਲਈ, ਹੈ ਨਾ। ਵੀ ਕਦੇ ਵੀ ਇੱਦਾਂ ਦੀ ਚੀਜ਼ ਨਹੀਂ ਹੈਗੀ। ਦੋਨਾਂ ਭੈਣ ਭਰਾਵਾਂ ਦਾ ਬਹੁਤ ਪਿਆਰ ਸੀ। ਕੁਛ ਭੈਣ ਬਾਰੇ ਵੀ ਪੁੱਛ ਲਓ, ਖੇਡਦੇ ਸੀ ਜਦੋਂ ਦਾ ਇਕੱਲਾਪਣ ਹੋਇਆ ਏ।
ਕਿਵੇਂ ਹੁਣ ਜੀ ਲੱਗਦਾ?
ਹਾਂਜੀ, ਹੁਣ ਤਾਂ ਲੱਗਦਾ। ਹਾਂਜੀ।
ਪਹਿਲਾਂ ਪਹਿਲਾਂ ਲੱਗਿਆ?
ਨਹੀਂ, ਪਹਿਲਾਂ ਨਹੀਂ ਲੱਗਿਆ, ਮੈਂ ਭੈਣ ਕੋਲ ਹੀ ਰਹਿੰਦਾ ਸੀ ਜ਼ਿਆਦਾਤਰ।
ਅੱਛਾ।
ਭੈਣ ਨੂੰ ਉਹਨੇ ਜ਼ਿਆਦਾ ਮਾਣ ਨੇ। ਮੈਂ ਬਾਹਰ ਕੰਮ ਕਰਦੀ ਸੀ, ਉਹਨੇ ਵਿਚਾਰੀ ਨੇ ਪਾਲਿਆ ਇਹਨੂੰ ਨਿੱਕੇ ਜਿਹੇ ਨੂੰ, ਹਨਾ। ਤੇ ਅੱਜ ਚੱਲ ਅਸੀਂ ਵਿਆਹ ਤਾਂ ਉਹਦਾ ਕਰਨਾ ਹੀ ਸੀ ਵਿਚਾਰੀ ਦਾ, ਅੱਜ ਨਾ ਹਜੇ ਹੁਣ ਨਾ ਕਰਦੇ, 2 ਸਾਲ ਰੁੱਕ ਕੇ ਕਰਨਾ ਪੈਣਾ ਸੀ, ਕਰਨਾ ਤਾਂ ਪੈਣਾ ਹੀ ਸੀ। ਪਰ ਹਾਲਾਤਾਂ ਨੂੰ ਡਰਦੀ ਨੇ ਮੈਂ ਕਿਹਾ ਦੁਨੀਆ ਦੀਆਂ ਠੋਕਰਾਂ, ਜਿਵੇਂ ਹੁਣ ਇਕੱਲੇ ਬੈਠੇ ਆ, ਆਪਾਂ ਨੂੰ ਕੀ ਪਤਾ ਕਈ ਵਾਰੀ ਕੰਮ ਤੇ ਗਏ ਆ, ਧੀ ਪੁੱਤ ਨਾਲ ਕੀ ਭਾਣਾ, ਅੱਜ ਕੱਲ੍ਹ ਬਹੁਤ ਦੁਨੀਆ ਤੇ ਚੱਲਿਆ ਪਿਆ, ਹਨਾ। ਸੋਚਿਆ ਵੀ ਚਾਰੇ ਪੱਲੇ ਬੋਝ ਕੇ ਸਾਡੀ ਧੀ ਨੇ ਸਾਨੂੰ ਇੱਕ ਵੀ ਲਾਂਭਾ ਨਹੀਂ ਦਵਾਇਆ, ਕਦੇ ਬਾਹਰ 'ਚ ਵੀ ਨਹੀਂ ਸੀ ਵਿਚਾਰੀ ਖੜੀ। ਤੇ ਜਦੋਂ ਮੈਂ ਹੁਣ ਕਿਸੇ ਨਾਲ ਬਾਹਰ ਨਰੇਗਾ ਤੇ ਗਈ ਤੇ ਸਾਰੀਆਂ ਕਹਿਣ ਬਹੁਤ ਸੋਹਣਾ ਕੰਮ ਕੀਤਾ ਤੂੰ, ਆਪਦੀ ਧੀ ਵਿਆਹਤੀ, ਸਾਨੂੰ ਬਹੁਤ ਮਾਣ ਆ ਤੇਰੇ ਤੇ, ਵੀ ਤੈਨੂੰ ਤਾਂ ਲੋਕੀ ਉਂਗਲਾਂ ਕਰਨੀਆਂ ਹੀ ਆ ਵੀ ਆਏ ਆ ਜੋ ਆ, ਧੀ ਨੂੰ ਨਹੀਂ ਤੂੰ ਉਂਗਲ ਕਰਨ ਦਿੱਤੀ। ਮੈਂ ਕਿਹਾ ਮੈਂ ਧੀ ਨੂੰ ਕਰਨ ਵੀ ਨਹੀਂ ਦੇਣੀ। ਇਹਨੂੰ ਵੀ ਮੈਂ ਇਹੀ ਸਮਝਾਇਆ, ਪੁੱਤ ਪੜ੍ਹ ਲਾ ਲਿਖ ਲਾ, ਤੈਨੂੰ ਵਿਆਹ ਦੀ ਨਹੀਂ ਕੋਈ ਗੱਲ, ਜਿੱਥੇ ਤੂੰ ਕਵੇਂਗਾ ਉੱਥੇ ਕਰ ਦੂੰਗੀ, ਪਰ ਲੋਕਾਂ ਨੂੰ ਦੱਸਣ ਤੋਂ ਬਜਾਏ ਗੱਲ ਪਹਿਲਾਂ ਮੇਰੇ ਕੋਲੇ ਆਉਣੀ ਚਾਹੀਦੀ ਹੈ ਕਿ ਮੈਂ ਸਮਝਾਵਾਂ ਆਪਦੇ ਬੱਚੇ ਨੂੰ ਬੈਠ ਕੇ, ਹਨਾ, ਪਿਆਰ ਨਾਲ ਸਮਝਾਵਾਂ, ਕਦੇ ਵੀ ਉੱਚਿਆਂ ਨਾਲ ਨਾਤਾ ਨਾ ਜੋੜੀ ਵੀ ਜਿਨ੍ਹਾਂ ਦੇ ਮੂਹਰੇ ਮੈਨੂੰ ਹੱਥ ਜੋੜਨੇ ਪੈਣ। ਤੇ ਬਹੁਤ ਜ਼ਿਆਦਾ ਅਸੀਂ ਗਰੀਬ ਘਰ ਦੀ ਆਪਾਂ ਕੁੜੀ ਲੈਣੀ ਆ, ਆਪਣੇ ਘਰੇ ਮਹਾਰਾਜ ਦਾ ਦਿੱਤਾ ਬਹੁਤ ਕੁਛ ਆ। ਮੇਰੀ ਸੋਚ ਇਹੀ ਆ ਵੀ ਮੈਂ ਕਦੇ ਵੀ ਦੇਣ ਲੈਣ ਦੀ ਤੇ ਮੰਗ ਨਹੀਂ ਕਰਨੀ, ਮੇਰੇ ਘਰੇ ਧੀ ਰੱਬ ਦਾ ਦਿੱਤਾ ਬਹੁਤ ਕੁਛ ਆ, ਮੈਂ ਕਾਹਦੇ ਲਈ ਕਮਾਈ ਕਰਦੀ, ਮੇਰਾ ਪੁੱਤ ਕਾਹਦੇ ਲਈ ਕਰੂਗਾ। ਸਾਡੇ ਘਰੇ ਜਿਹੜੀ ਵੀ ਧੀ ਆਈ ਤੇ ਅਸੀਂ ਰਾਣੀ ਬਣਾ ਕੇ ਰੱਖੀਏ ਉਹਨੂੰ। ਕਦੇ ਵੀ ਇੱਦਾਂ ਦੀ ਸੋਚ ਬਸ ਮੈਨੂੰ ਰੋਟੀ ਦਿੰਦੀ ਰਹੇ। ਇਹਨੂੰ ਮੈਂ ਇਹੀ ਗੱਲ ਕਹਿੰਦੀ ਹੁੰਦੀ ਆ ਵੀ ਮੈਨੂੰ ਉਹਨੂੰ ਕਹਿ ਦੇਣਾ ਪਹਿਲਾਂ ਵੀ ਮੈਨੂੰ ਰੋਟੀ ਦੇ ਦਿਓ, ਉਹਨੂੰ ਸੁੱਖ ਦੇ ਦਿਓ ਜੀ।
ਇਹ ਇੱਕੋ ਹੀ ਮੰਗ ਹੈ?
ਇੱਕੋ ਹੀ ਮੰਗ ਆ ਮੇਰੀ ਵੀ ਬਸ ਮੈਨੂੰ ਹਿੜਕ ਝਿੜਕ ਨਹੀਂ ਹੋਣੀ ਚਾਹੀਦੀ ਜਿੱਦਾਂ ਮੇਰੇ ਜਵਾਈ ਦੀ। ਜਵਾਈ ਮੇਰਾ ਜਿੱਦਾਂ ਮੈਂ ਝਿੜਕ ਦਿੰਦੀ ਹਾਂ ਆਪਣੇ ਜਵਾਈ ਨੂੰ, ਪਰ ਮੇਰਾ ਜਵਾਈ ਚੁੱਪ ਕਰ ਜਾਂਦਾ ਮੇਰੇ ਮੂਹਰੇ। ਪਰ ਉਹਦਾ ਮੈਨੂੰ ਵੇਖੋ ਕਿੰਨਾ ਕੁ ਮਾਣ ਆ। ਦੁਨੀਆ ਮੇਰੇ ਬਾਰੇ ਉਹਦੇ ਬਾਰੇ ਮੈਨੂੰ ਲੱਖ ਭਟਕਾਵੇ ਵੀ ਉਹ ਆਏ ਆ ਕੰਮ ਆ ਇਹਦਾ ਹੋਇਆ ਆ, ਜਾਂ ਮੇਰੇ ਘਰ ਗਰੀਬ ਦਾ ਗਰੀਬ ਆ ਮੇਰੇ ਜਵਾਈ ਦਾ ਘਰ, ਪਰ ਦਿਲ ਦਾ ਅਮੀਰ ਨਹੀਂ। ਉਹਨੂੰ ਪੁੱਛ ਕੇ ਵੇਖ ਲਾ ਵੀ ਕਦੇ ਵੀ ਸਾਨੂੰ ਮੇਰੇ ਮੂਹਰੋਂ ਨਹੀਂ ਇੰਨਾ ਬੋਲਿਆ। ਨਹੀਂ ਤਾਂ ਜਵਾਈ ਅੱਜ ਕੱਲ੍ਹ ਦੇ ਹੁੰਦੇ ਆ ਬਹੁਤ ਚੀਜ਼ਾਂ ਬੋਲ ਦਿੰਦੇ ਆ, ਮੂੰਹ ਦਾ ਵੱਟ ਕਰ ਲਗੇ ਜੋ ਚੀਜ਼ ਮੈਂ ਝਿੜਕ ਦੇਵਾਂ, ਪਰ ਕਦੇ ਵੀ ਉਹਨੇ ਬੋਲਿਆ ਨਹੀਂ ਅੱਗੋਂ। ਪੁੱਤਾਂ ਤਰ੍ਹਾਂ ਮੈਂ ਕਹਿੰਦੀ ਵੀ ਮੈਂ ਦੱਸਦੀ ਹਾਂ ਨਾ ਵੀ ਜਿਵੇਂ ਮੇਰਾ ਜੇਠਾ ਪੁੱਤ ਹੁੰਦਾ ਇੱਦਾਂ ਹੀ ਮਿਲ ਗਿਆ ਮੈਨੂੰ।
ਵੀ ਚਲੋ ਦੋ ਭਰਾ ਹਨਾ ਇੱਦਾਂ ਲੱਗਦੇ ਆ ਵੀ ਵਧੀਆ ਇਹਨਾਂ 'ਚ ਪਿਆਰ ਬਣਿਆ ਹੋਇਆ।
ਹੂੰ
ਉਹੀ ਸਾਡੇ ਨਾਲ ਮੈਨੂੰ ਤਾਂ ਲੱਗਦਾ ਖੜਨ ਵਾਲੇ ਆ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਸਾਰੇ ਜਾਣੇ ਸਪੋਰਟ ਕਰਨ ਵਾਲਾ ਕੋਈ ਹੈ ਨਹੀਂ ਗਾ।
ਹੂੰ
ਪਰ ਜੋ ਤਾਂ ਚੀਜ਼ ਜਵਾਈ ਤੋਂ ਹੀ ਮਿਲਣੀ ਸੀ। ਮੈਨੂੰ ਕਹਿੰਦੇ ਸੀ ਤੈਨੂੰ ਰੋਕ ਟੋਕ ਹੋਣੀ ਆ, ਤੁਸੀਂ ਟੈਨਸ਼ਨ ਨਾ ਲੈ, ਤੈਨੂੰ ਜਵਾਈ ਤੇਰੀ ਗੁੱਤ ਪੱਟੂਗਾ, ਤੇਰਾ ਪੁੱਤ ਤੇਰੀ ਗੁੱਤ ਪੱਟੂਗਾ।
ਹੂੰ ਹੂੰ ਹੂੰ
ਪਰ ਮੈਨੂੰ ਅੱਜ ਮੇਰੇ ਪੁੱਤ 'ਤੇ ਬਹੁਤ ਜ਼ਿਆਦਾ ਮਾਣ ਆ, ਜਿਹਨੇ ਮੈਨੂੰ ਗੁੱਤ ਪੱਟਣ ਦੀ ਬਜਾਏ ਮੈਨੂੰ ਬਹੁਤ ਜ਼ਿਆਦਾ ਇਹਨਾਂ ਨੇ ਤਰੱਕੀ ਕਰਾਈ, ਤਿੰਨਾਂ ਭੈਣ ਭਰਾਵਾਂ ਨੇ ਵੀ, ਉਹਦੇ ਹਸਬੈਂਡ ਨੇ ਵੀ ਅਤੇ ਇਹਨਾਂ ਨੇ ਵੀ।
ਹੂੰ ਤੁਸੀਂ ਇਹ ਵੀ ਦੱਸਦੇ ਸੀਗੇ ਵੀ ਪਹਿਲਾਂ ਜਦੋਂ ਤੁਸੀਂ ਕੰਮ ਤੇ ਜਾਂਦੇ ਸੀ ਤਾਂ ਉੱਥੇ ਜਾ ਕੇ ਕੱਪੜੇ ਚੇਂਜ ਕਰਨੇ ਪੈਂਦੇ ਸੀ ਤੁਹਾਨੂੰ, ਇੱਥੋਂ ਹੋਰ ਪਾ ਕੇ ਜਾਣੇ, ਫਿਰ ਇਹਨੇ ਕਿਹਾ ਸੀ ਤੁਹਾਨੂੰ?
ਹਾਂ, ਇਹ ਦੱਸੂਗਾ ਕਹਾਣੀ, ਦੱਸੋ ਉਸਨੇ।
ਹੂੰ
ਮੈਂ ਹੀ ਆਖਿਆ ਸੀਗਾ ਜੀ, ਮੈਨੂੰ ਨਾ ਔਖਾ ਲੱਗਦਾ ਜਿੱਦਾਂ ਨਾ ਮੰਮਾ ਨੇ ਨਾ ਗੁਰਦੁਆਰੇ 'ਚ ਬਾਥਰੂਮ ਨਹੀਂ ਬਣੇ ਹੁੰਦੇ, ਉੱਥੇ ਪਾਣੇ ਕੱਪੜੇ, ਉਹ ਹੋਰ ਕੋਈ ਦੁਕਾਨ 'ਤੇ ਚੇਂਜ ਵੀ ਨਹੀਂ ਕਰਨ ਦਿੰਦਾ ਸੀਗਾ ਜੀ।
ਹੂੰ ਹੂੰ
ਫਿਰ ਮੈਂ ਮੰਮਾ ਨੇ ਕਿਹਾ, ਮੈਂ ਕਿਹਾ ਤੁਸੀਂ ਘਰੋਂ ਹੀ ਪਾ ਲਿਆ ਕਰੋ, ਕੋਈ ਨਹੀਂ, ਜੇ ਕੋਈ ਆਖੂਗਾ ਮੈਨੂੰ ਹੀ ਆਖੂਗਾ, ਮੈਂ ਆਪੇ ਮੈਂ ਸੰਭਾਲ ਲੂੰਗਾ ਸਾਰਾ ਕੁਛ।
ਹੂੰ ਹੂੰ
ਹੁਣ ਮੈਂ ਘਰੇ ਲੋਰਾਂ ਟੀ ਸ਼ਰਟਾਂ ਪਾਈ ਰੱਖਾਂ, ਮੈਂ ਪੈਂਟਾਂ ਸ਼ਰਟਾਂ ਪਾ ਕੇ ਜਾਂਦੀ ਹਾਂ ਕੰਮ 'ਤੇ, ਪਰ ਹੁਣ ਮੈਂ ਬੇਫਿਕਰੀ ਹਾਂ।
ਹੂੰ
ਮੇਰੇ ਜਵਾਈ ਵੀ ਇਹੀ ਚੀਜ਼ ਕਹਿੰਦਾ ਵੀ ਕੋਈ ਗੱਲ ਨਹੀਂ, ਮੰਮਾ ਦਾ ਕੰਮ ਆ, ਡਰੈਸ ਪਾਉਣੀ ਆ ਹੈ ਨਾ ਪਿੰਡ ਦੇ ਵਿੱਚੋਂ, ਕੋਈ ਗੱਲ ਨਹੀਂ ਸਾਡੇ ਸਿਰ 'ਤੇ ਪਾ ਤੂੰ।
ਹੂੰ
ਅੱਗੇ ਮੈਂ ਮੋਟਰਸਾਈਕਲ 'ਤੇ ਵੀ ਬੈਠਣ ਤੋਂ ਕਿਸੇ ਦੇ ਨਾਲ ਡਰਨਾ, ਮੈਂ ਹੁਸਨ ਨੂੰ ਦੱਸਣਾ ਵੀ ਹੁਸਨ ਮੈਨੂੰ ਇੱਦਾਂ ਇੱਦਾਂ ਗੱਲਾਂ ਬਾਤਾਂ ਹੋਣਗੀਆਂ, ਇਹ ਕਹੂਗਾ ਕੋਈ ਗੱਲ ਨਹੀਂ ਮੰਮਾ, ਜੇ ਕੋਈ ਜਾਣ ਪਛਾਣ ਵਾਲਾ ਤੂੰ ਹਨੇਰਾ ਕੁ ਵੇਲਾ ਹੁੰਦਾ ਤੁਸੀਂ ਚੜ੍ਹ ਆਇਆ ਕਰੋ, ਟੈਨਸ਼ਨ ਨਹੀਂ ਲੈਣੀ ਤੁਸੀਂ, ਸਾਨੂੰ ਪਤਾ ਵੀ ਤੂੰ ਸਾਡੀ ਮਾਂ, ਜਦੋਂ ਤੂੰ ਆਉਣਾ ਪਿੰਡ ਆਉਣਾ ਹੈ ਨਾ, ਕਈ ਵਾਰੀ ਵੇਟ ਕਰੀ ਜਾਂਦੀ, ਮੈਂ ਕਹਿਣਾ ਹੁਸਨ ਕੋਈ ਜਾਣ ਪਛਾਣ ਵਾਲਾ ਆਇਆ ਤਾਂ ਮੈਂ ਚੜ੍ਹ ਜਾਂ ਪੁੱਤ?
ਹੂੰ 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 ਹੂੰ
ਮੰਮਾ ਤੁਸੀਂ ਚੜ੍ਹੇ ਆਓ ਜੀ। ਮੈਂ ਕਹਿਣਾ ਪੁੱਤ ਗੱਲਬਾਤ ਨਾ ਕੋਈ ਕਿਤੇ, ਕੋਈ ਗੱਲ ਨਹੀਂ ਟੈਨਸ਼ਨ ਨਾ ਲੈ ਮੰਮਾ, ਅਸੀਂ ਮੂਹਰੇ ਬੈਠੇ ਹਾਂ, ਠੀਕ ਆ, ਵੀ ਅੱਗੇ ਅੱਡੇ 'ਤੇ ਬਹਿ ਜਾਣਾ।
ਹੂੰ।
ਵਿਚਾਰੇ ਨੇ ਜਦੋਂ ਮੈਂ ਆਉਣਾ, ਨਿੱਕੇ ਨਿੱਕੇ ਹੁੰਦੇ ਸੀ, ਜਦੋਂ ਮੈਂ ਆਉਣਾ ਤੇ ਇਹਨਾਂ ਨੇ ਅੱਡੇ 'ਤੇ ਬੈਠੇ ਹੋਣਾ, ਦੋਨਾਂ ਭੈਣ ਭਰਾਵਾਂ ਨੇ, ਨਿੱਕੇ ਨਿੱਕੇ ਸੀ, ਮੈਂ ਕੰਮ ਤੋਂ ਆਉਣਾ, ਇਹਨਾਂ ਨੇ ਅੱਡੇ 'ਤੇ ਬੈਠੇ ਰਹਿਣਾ।
ਕਿੰਨਾ ਔਖਾ ਹੈ ਨਾ ਇਹ ਮੈਨੂੰ ਸੁਣਨਾ ਵੀ ਅਜੀਬ ਲੱਗਿਆ ਵੀ ਇਕੱਲੀ ਔਰਤ ਨੂੰ ਕਿਸੇ ਦੇ ਨੂੰ ਵੀ ਘਰੇ ਪਹੁੰਚਣ ਲਈ ਜੇ ਰਾਤ ਕੁ ਵੇਲੇ ਲਿਫਟ ਲੈਣੀ ਹੈ ਤਾਂ ਉਹ ਵੀ ਬੱਚੇ ਨੂੰ ਪੁੱਛਣਾ ਪੈਣਾ ਹੈ ਨਾ।
ਪੁੱਛਣਾ ਹੁਣ ਵੀ ਮੈਂ ਪਤਾ ਕੀ ਇਹ ਵੀ ਕਹਿੰਦੇ, ਇਹ ਤਾਂ ਕਹਿੰਦੇ ਆ ਵੀ ਤੁਸੀਂ ਬਿਨਾਂ
ਹਾਂ, ਚਾਹੇ ਤੁਸੀਂ ਦਿਲ ਦੇ ਸਾਫ਼ ਆ, ਪਰ ਇੱਕ ਸਮਾਜ ਦੇ ਤੌਰ ਤੇ ਤਾਂ ਦੇਖੀਏ ਵੀ ਬਹੁਤ ਵੱਡਾ ਹੀ ਇਹ ਹਾਲਾਤ ਔਰਤ ਦੇ ਕਿੰਨੇ ਮਾੜੇ ਆ, ਹਨਾ।
ਮਾੜੇ ਆ।
ਹੂੰ
ਫਿਰ ਔਰਤ ਕਿਸੇ ਮੁੰਡੇ ਨੂੰ ਵੀ ਬੁਲਾ ਲੂਗੀ, ਬੰਦੇ ਨੂੰ ਬੁਲਾ ਲੂਗੀ, ਜਾਂ ਕਿਸੇ ਗਲਤ ਬੁੜੀ ਨੂੰ ਬੁਲਾ, ਬਸ ਇਹ ਗਲਤ ਆ, ਇਹਦੇ ਨਾਲ ਇਹ ਗਲਤ ਹੋਊਗੀ, ਇਹ ਬੁੜੀ ਔਰਤ ਗਲਤ ਆ।
ਹੂੰ
ਮੈਂ ਇਹਨੂੰ ਵੀ ਸਮਝਾਉਣੀ ਆ, ਪੁੱਤ ਤੈਨੂੰ ਮਾੜੇ ਬੰਦੇ ਵੀ ਮਿਲਣਗੇ, ਕੁੜੀਆਂ ਵੀ ਤੈਨੂੰ ਕਈ ਵਾਰੀ ਰਸਤਾ ਹੀ ਪੁੱਛ ਲੈਣਗੀਆਂ ਖੜ੍ਹ ਕੇ ਕਿੱਧਰ ਨੂੰ।
ਹੂੰ ਹੂੰ
ਜੇ ਦੁਨੀਆ ਨੇ ਤੈਨੂੰ ਦੇਖ ਲਿਆ ਨਾ, ਸਿਰਫ ਇਹ ਕਹਿਣਾ ਨਿੱਕੂ ਦਾ ਮੁੰਡਾ ਵਿਗੜ ਗਿਆ।
ਹੂੰ
ਵੀ ਵੇਖੋ ਆਪਾਂ ਸਮਾਜ ਦੀਆਂ ਨਜ਼ਰਾਂ ਦੇ ਵਿੱਚ ਗਲਤੀ ਆ, ਠੀਕ ਹੈ, ਸਹੀ ਆਪਾਂ ਨੂੰ ਕਿਸੇ ਨੇ ਵੀ ਨਹੀਂ ਕਹਿਣਾ ਗਾ।
ਹੂੰ ਹੂੰ
ਅਤੇ ਇਹ ਚੀਜ਼ਾਂ ਨੂੰ ਲੈ ਕੇ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ ਗੀ। ਇਹਨੂੰ ਮੈਂ ਕਹਿੰਦੀ ਵੀ ਕਿਸੇ ਨੂੰ ਗਲਤ ਕਮੈਂਟ ਵੀ ਨਹੀਂ ਕਰਨਾ ਕਿਸੇ ਕੁੜੀ ਨੂੰ ਵੀ।
ਹੂੰ
ਵੇਖੋ ਆਪਾਂ ਵੀ ਵੀਡੀਓ ਪਾਉਣੇ ਆ, ਆਪਣੀ ਬੇਟੀ ਵੀ ਮੇਰੀ ਪਾ ਲੈਂਦੀ ਆ, ਵੀ ਵੇਖੋ ਆਪਾਂ ਕਿਸੇ ਦੇ ਨਾਲ ਵੀਡੀਓ ਪਾਉਣੇ ਆ, ਆਪਾਂ ਨੂੰ ਬੁਰਾ ਲੱਗਦਾ ਵੀ ਕਮੈਂਟ ਗਲਤ ਕੀਤਾ, ਤੁਸੀਂ ਕਿਸੇ ਨੂੰ ਗਲਤ ਕਮੈਂਟ ਨਹੀਂ ਕਰਨਾ। ਕਹਿ ਦੂਗਾ ਠੀਕ ਆ ਮੰਮਾ, ਵੀ ਨਾ ਕਿਸੇ ਗਲਤ ਕੁੜੀ ਨੂੰ ਕਮੈਂਟ ਕਰਨਾ, ਨਾ ਕਿਸੇ ਨੂੰ ਫੋਲੋ ਕਰਨਾ ਬਿਨਾਂ ਵੀ ਜਾਣ ਪਛਾਣ ਤੋਂ ਬਿਨਾਂ।
ਹੂੰ ਹੂੰ
ਅਤੇ ਵੀ ਜੇ ਕਿਸੇ ਦੀ ਆਪਾਂ ਮਦਦ ਕਰਨੀ ਵੀ ਆ, ਮਦਦ ਵਾਲੇ ਬੰਦੇ ਨੂੰ ਚੁੱਕੋ ਵੀ ਜੋ ਆਪਣੇ ਤੋਂ ਗਰੀਬ ਆ ਹੈ ਨਾ, ਵੀ ਬਹੁਤ ਵਧੀਆ ਵੀਡੀਓ ਬਣਾਉਂਦੇ ਉਹਨਾਂ ਨੂੰ ਕਰੋ। ਬੇਫਾਲਤੂ ਬੰਦਾ ਨਹੀਂ ਵਿੱਚ ਆਉਣਾ ਚਾਹੀਦਾ ਕੋਈ ਵੀ, ਵੀ ਜਿਹੜਾ ਆਪਾਂ ਨੂੰ ਗਲਤ ਕਵੇ।
ਹੂੰ
ਅੱਜ ਕੱਲ੍ਹ ਬਹੁਤ ਕੁਛ ਆ ਗਲਤ। ਹੁਣ ਮੈਨੂੰ ਵੀਡੀਓ 'ਤੇ ਡਰਾ ਰਹੇ ਆ, ਪਤਾ ਨਹੀਂ ਕਿਹੜੀ ਵੀਡੀਓ ਚੱਲਿਆ, ਕੀ ਐਪ ਚੱਲਿਆ।
ਕ੍ਰੈਮ ਚੱਲਿਆ ਜੀ ਕਹਿੰਦੇ ਜਿਹੜਾ ਉਹ ਆਂਦੇ ਆ ਜੀ, ਮਤਲਬ ਇਕੱਲੇ ਦੀਆਂ ਵੀਡੀਓ ਨਾ ਪਾਇਆ ਕਰੋ। ਮੈਂ ਕਿਹਾ ਮੰਮਾ ਕੁਛ ਨਹੀਂ ਹੁੰਦਾ ਜੀ।
ਕਹਿੰਦੇ ਵੀ ਜੇ ਸਾਨੂੰ ਤਾਂ ਪਤਾ ਵੀ ਜੇ ਕੋਈ ਗਲਤ ਵੀਡੀਓ ਬਣਾ ਕੇ ਪਾ ਵੀ ਦੇਊਗਾ ਤੇ ਸਾਨੂੰ ਤਾਂ ਪਤਾ ਵੀ ਸਾਡੀ ਮਾਂ ਸਹੀ ਆ। ਕੋਈ ਬਣਾ ਕੇ ਪਾਈ ਜਾਂਦਾ ਤਾਂ ਪਾਈ ਜਾਂਦਾ, ਜਦੋਂ ਆਪਾਂ ਵਾਇਰਲ ਹੀ ਹੋ ਗਏ ਫਿਰ ਤਾਂ ਗਲਤ ਪਾਉਣ, ਕੋਈ ਸਹੀ ਪਾਉਣ, ਕੋਈ ਚੰਗਾ ਕਹੇ, ਕੋਈ ਮਾੜਾ ਕਹੇ। ਕਈ ਤਾਂ ਸਾਡੀਆਂ ਵੀਡੀਓ ਵੇਖ ਲੈਂਦੇ ਆ ਸਾਡੇ ਇੱਥੋਂ ਵੀ ਤੇ ਸਾਡੀਆਂ ਵੀਡੀਓ ਗਾਂਹ ਲੰਘਾ ਦਿੰਦੇ ਵੀ ਖਣੀ ਇਹਨਾਂ ਦੇ ਲਾਈਕ ਨਾਲ, ਸਾਡੇ ਲਾਈਕ ਨਾਲ ਕਿਤੇ ਇਹ ਵਾਇਰਲ ਨਾ ਹੋ, ਸਟਾਰ ਨਾ ਬਣ ਜਾਣ, ਹੁਸਨ ਸਟਾਰ ਨਾ ਬਣ ਜੇ, ਹਨਾ। ਵੇਖ ਲੈਂਦੇ ਆ ਸਾਡੀਆਂ ਰੀਲਾਂ ਆਈਡੀਆਂ ਖੋਲ ਖੋਲ ਕੇ, ਪਰ ਲਾਈਕ ਨਹੀਂ ਕਰਨਾ, ਨਾ ਉਹ ਕਰਨਾ।
ਕਿਸੇ ਦੇ ਰੁਕੇ ਨਾ ਤਾਂ ਰੁਕ ਸਕਦੇ ਹੋ ਤੇ ਨਾ ਕਿਸੇ ਦੇ ਵਧਾਇਆ ਵੱਧ ਸਕਦਾ।
ਹਾਂ, ਸਾਨੂੰ ਪਰਮਾਤਮਾ ਦਾ ਮੈਂ ਕਹਿੰਦੀ ਅਸੀਂ ਕੱਲ ਗਈ, ਮੈਂ ਇੱਕ ਲੋਨ ਪਾਸ ਕਰਵਾਉਣਾ ਸੀਗਾ, ਉਹਨਾਂ ਨੇ ਆਖਿਆ ਵੀ ਪਰਮਜੀਤ ਅਸੀਂ ਤਾਂ ਤੈਨੂੰ ਸੋਚ ਹੀ ਨਹੀਂ ਸਕਦੇ ਵੀ ਤੂੰ ਇੱਥੋਂ ਤੱਕ ਪਹੁੰਚ ਗਈ, ਤੂੰ ਤਾਂ ਘਰਾਂ 'ਚ ਕੰਮ ਕਰਦੀ ਸੀ, ਤੂੰ ਤਾਂ ਇਹ ਕਰਦੀ ਸੀ, ਸਾਨੂੰ ਤਾਂ ਲੱਗਦਾ ਹੀ ਨਹੀਂ ਸੀ ਤੂੰ ਇੱਥੋਂ ਤੱਕ ਪਹੁੰਚ ਜਾਏਂਗੀ।
ਹਾਂ।
ਅੱਜ ਤੁਸੀਂ ਸਾਡੇ ਨਾਲ ਕੰਮ ਕਰ ਲਓ ਰਲ ਕੇ, ਕਹਿੰਦੇ ਆ ਵੀ ਤੁਹਾਡੇ ਨਾਲ ਅਸੀਂ ਵੀ ਆਨਲਾਈਨ ਕੰਮ ਕਰ ਲਈਏ, ਤੁਹਾਡੇ ਫੋਲੋਵਰ ਦੇ ਨਾਲ ਅਸੀਂ ਕੰਮ ਕਰ ਲਾਂਗੇ, ਇੰਨੇ ਨਾਲ ਸਾਨੂੰ ਵੀ ਵਧੀਆ ਲੱਗੂਗਾ, ਤੁਹਾਨੂੰ ਵੀ ਆਉਣਗੇ, ਆਮਦਨ ਆਊਗੀ, ਹਨਾ, ਤੁਸੀਂ ਸਾਡੇ ਨਾਲ ਕੰਮ ਕਰੋ। ਕਿੱਥੇ ਉਹ ਇਨਸਾਨ ਸਾਡਾ ਫੋਨ ਚੱਕਦੇ ਨਹੀਂ ਸੀ, ਉਹਨਾਂ ਨੇ ਕਿਹੜਾ ਕਿਸ਼ਤ ਭਰਨੀ ਹੈ, ਇਹਨਾਂ ਨੂੰ ਕਾਹਦਾ ਲੋਨ ਦਵਾਗੇ, ਉਵੇਂ ਹੀ ਮੋੜ ਦਿੰਦੇ ਸੀ ਸਾਡੇ ਫਾਰਮਾਂ ਨੂੰ। ਕਿੱਥੇ ਸਾਨੂੰ ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਲੋਨ ਪਾਸ ਵੀ ਕਰਵਾ ਦਾਂਗੇ। ਵੀ ਸਾਡੇ ਕੰਮ ਨੂੰ ਤਰੱਕੀ ਆ ਨਾ, ਜੇ ਮੈਂ ਕੰਮ ਕਰਦੀ ਆ, ਮਿਹਨਤ ਕਰਦੀ ਆ, ਕੰਮ ਆਪਾਂ ਕੋਈ ਨਹੀਂ ਛੱਡਿਆਗਾ ਕਿਸੇ ਵੀ ਕਿਸਮ ਦਾ। ਇਹ ਤੋਂ ਪੁੱਛ ਕੇ ਦੇਖ ਲਓ ਇਹਨੂੰ ਕਿਹੜਾ ਚਾਅ ਲਾੜੇ ਨਾ ਦੋਨਾਂ ਭੈਣ ਭਰਾ। ਬੇਟੀ ਦੀ ਮੈਰਿਜ ਤੇ ਸੁਣ ਲਓ ਗੱਲ, ਅਸੀਂ ਕਿਸੇ ਤੋਂ ਪੰਜੀ ਨਹੀਂ ਮੰਗੀ। ਮੇਰੇ ਰਿਸ਼ਤੇਦਾਰਾਂ ਤੋਂ ਜਾਂ ਮੇਰੇ ਸ਼ਰੀਕਾ ਵਕੀਲਾ ਕਹਿ ਦੇਵੇ ਵੀ ਕਦੇ ਵੀ ਸਾਡੇ ਤੋਂ ਪੈਸੇ ਮੰਗ ਕੇ ਇਹਨੇ ਵਿਆਹ ਕੀਤਾ, ਜਾਂ ਪਿੰਡ ਤੋਂ ਮਦਦ ਲੈ ਕੇ ਇਹਨੇ ਵਿਆਹ ਕੀਤਾ, ਜਾਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਇਹਨੇ ਵਿਆਹ ਕੀਤਾ। ਸਿਰਫ ਸਾਡੇ ਇੱਕ ਸਰਪੰਚ, ਉਹ ਤਾਂ ਹੁਣ ਤਾਂ ਉਹ ਸਰਪੰਚ ਬਣ ਗਏ, ਪਹਿਲਾਂ ਤਾਂ ਉਹ ਸਰਪੰਚ ਵੀ ਨਹੀਂ ਸੀ। ਰੱਬ ਉਹਨਾਂ ਨੂੰ ਬਹੁਤ ਜ਼ਿਆਦਾ ਤਰੱਕੀ ਕਰਾਵੇ, ਮੈਂ ਕਹਿੰਦੀ ਹਾਂ ਵੀ ਉਹ ਹੁਣ ਸਰਪੰਚ ਬਣੇ ਆ। ਤੇ ਉਹਨਾਂ ਨੇ ਨਾ ਕਿੰਨਾ ਲੈਂਦੇ ਸਾਨੂੰ 5000 ਰੁਪਏ ਦਿੱਤਾ ਉਹਨਾਂ ਨੇ। ਪਿੰਡ ਚੋਂ ਸਾਨੂੰ ਇੱਕ ਮਦਦ ਆਈ ਹੈ, ਜਿੱਥੇ ਅਸੀਂ ਕਲੱਬ ਵਾਲਿਆਂ ਦੇ ਗਏ ਸੀ, ਸੌਦੇ ਲਈ ਕਹਿਣ ਗਏ ਸੀ, ਉਹਨਾਂ ਨੇ ਸਾਨੂੰ ਪਤਾ ਨਹੀਂ ਕਿਸੇ ਨੇ ਕਹਿਤਾ ਵੀ ਇਹ ਤਾਂ 250 ਬੰਦੇ ਦਾ ਪ੍ਰਬੰਧ ਕਰੀ ਬੈਠੀ ਆ, ਕਿਸੇ ਨੇ ਇੱਧਰੋਂ ਉੱਧਰੋਂ ਹੀ ਉਂਗਲ ਲਾਤੀ। ਤੇ ਉਹ 250 ਬੰਦੇ ਦਾ ਮੈਂ ਤਾਂ ਪ੍ਰਬੰਧ ਕਰਨਾ ਸੀ। ਮੇਰੇ ਫਰੈਂਡ ਸਰਕਲ ਹੀ ਕੁੜੀਆਂ ਕੜੀਆਂ ਬਹੁਤ, ਮੇਰੀਆਂ ਮੈਡਮਾਂ ਬਹੁਤ ਸੀ, ਜਾਣ ਪਛਾਣ ਮੇਰੀ ਬਹੁਤ ਜ਼ਿਆਦਾ ਸੀ। ਮੈਂ ਸਾਰੇ ਸੱਦੇ ਸੀ ਆਪਦੀ ਮੈਰਿਜ ਤੇ ਬੇਟੀ ਦੇ, ਕਿਉਂ ਮੇਰੀ ਮਦਦ ਤਾਂ ਉਹਨਾਂ ਨੇ ਵਧੀਆ ਪਰਸਨਲ ਮੈਂ ਵੀ ਕੀਤੀ, ਅਗਲਿਆਂ ਨੇ ਇਹ ਨਹੀਂ ਸ਼ੋਅ ਨਹੀਂ ਕੀਤਾ ਕਿਸੇ ਨੇ ਵੀ ਅਸੀਂ ਇਹਦੀ ਮਦਦ ਕਰਦੇ ਹਾਂ, ਹਨਾ। ਤੇ ਕਹਿੰਦੇ 250 ਬੰਦੇ, ਉਹਨਾਂ ਨੇ ਸਾਨੂੰ ਮੌਕੇ ਤੇ ਜਵਾਬ ਦੇ ਦਿੱਤਾ, ਸੌਦਾ ਹੀ ਨਹੀਂ ਦਵਾਇਆ। ਫਿਰ ਮੈਂ ਉੱਥੋਂ ਸ਼ਗਨ ਪਾਉਣ ਤੋਂ ਤੁਰੀ, ਆਪਦੇ ਜਵਾਈ ਨੂੰ ਸ਼ਗਨ ਲਾ ਕੇ ਨਾ, ਨਾਲ ਦੀ ਨਾਲ ਮੈਂ ਉੱਥੋਂ ਕੋਈ ਮੋਟਰਸਾਈਕਲ ਚੱਕਿਆ, ਕਿਸੇ ਮੁੰਡੇ ਨੂੰ ਕਿਹਾ ਤੇ ਆ ਕੇ ਮੈਂ ਸੌਦੇ ਦਾ ਇੰਤਜ਼ਾਮ ਕੀਤਾ। ਮੈਨੂੰ ਇਹ ਵੀ ਨਹੀਂ ਵੀ ਮੇਰਾ ਅੱਗੇ ਲੱਗ ਕੇ ਕਿਸੇ ਨੇ ਕੰਮ ਕਰਾਤਾ ਹੋਵੇ ਬਿਨਾਂ ਭੈਣਾਂ ਤੋਂ। ਭੈਣਾਂ ਮੇਰੀਆਂ ਨੇ ਬਹੁਤ ਕੰਮ ਕਰਾਇਆ ਮੇਰਾ ਵੀ ਦੋਨਾਂ ਭੈਣਾਂ ਨੇ, ਪਰ ਮੇਰਾ ਹੋਰ ਸ਼ਰੀਕੇ ਵਕੀਲੇ ਚੋਂ ਮੈਂ ਕਹਿ ਦਿਆਂ ਜਾਂ ਮੈਂ ਕਹਿ ਦਿਆਂ ਵੀ ਮੇਰਾ ਬਹੁਤ ਅੱਗਾ ਤੱਗਾ ਲੈ ਕੇ ਕੰਮ ਸੰਭਾਲਤਾ, ਕਿਸੇ ਨੇ ਨਹੀਂ ਸੰਭਾਲਿਆ।
ਮੈਂ ਇਕੱਲੀ ਨੇ ਆਪਦੇ ਸਿਰ ਤੇ ਸਮਾਨ ਖਰੀਦਿਆ ਕੁੜੀ ਦਾ, ਹੁਣ ਤੱਕ ਕਿਸ਼ਤਾਂ ਲਾਈਆਂ, ਨਾਲੇ ਮਿਹਨਤ ਨਾਲ ਦਿੱਤਾ ਸਮਾਨ, ਹੁਣ ਕਿਸ਼ਤਾਂ ਲਾਈਆਂ ਤੇ ਸਮਾਨ ਵੀ ਫੁੱਲ ਦਿੱਤਾ ਆਪਾਂ ਕੁੜੀ ਨੂੰ। ਇਹ ਨਾ ਸੋਚੇ ਵੀ ਕੋਈ ਪਿਓ ਹੈ ਨਹੀਂ ਸੀ, ਜਿੰਨੇ ਕੁ ਜੋਕਰੀ ਸੀ ਉਹਨਾਂ ਕੁ ਦਿੱਤਾ, ਘਰ ਦੇ ਭਾਂਡਾ ਟਿੰਡਾ ਤੇ ਬਸ ਆਪਾਂ ਇਹ ਆਪਦਾ ਬੈੱਡ ਬੁੱਡ ਦਿੱਤੇ ਉਹਨੂੰ, ਕੂਲਰ ਕਲਰ ਦਿੱਤਾ ਹਨਾ। ਤੇ ਮੇਰੇ ਜੰਨਾਂ ਦੇ ਮੁੰਡੇ ਨੇ ਬਿਨਾਂ ਦੱਸੇ ਹੀ ਸਾਨੂੰ LCD ਦਿੱਤੀ, ਉਹ ਵੀ ਤਾਂ ਰਿਸ਼ਤੇਦਾਰੀ ਆ। ਸਾਨੂੰ ਤਾਂ ਆਸ ਉਮੀਦ ਵੀ ਨਹੀਂ ਸੀ ਉਹਨਾਂ ਨੇ ਸਾਨੂੰ LCD ਦੇਣੀ, ਕਦੇ ਅਸੀਂ ਆਸ ਵੀ ਨਹੀਂ ਰੱਖੀ ਸੀ, ਪਰ ਉਹਨਾਂ ਨੇ ਤੁਹਾਨੂੰ ਦੱਸੀ ਨਹੀਂ, ਆਸ ਤੋਂ ਬਿਨਾਂ ਉਹ ਕੁੜੀ ਨੂੰ ਬਿਨਾਂ ਦੱਸੇ ਤੋਂ ਜਾਂਦਾ ਵਿਚਾਰਾ, ਪਾਣੀ ਦੀ ਘੁੱਟ ਪੀ ਕੇ ਮੁੜਿਆ ਆਉਂਦਾ। ਮੇਰੀ ਧੀ ਦਾ ਇੱਕ ਪੰਜੀ ਦਾ ਖਰਚਾ ਨਹੀਂ ਕਰਾਉਂਦਾ, ਵੀ ਨਾ ਜਸ਼ਨ ਆਏ ਨਾ ਆਖੇ ਵੀ ਠੰਡਾ ਮੰਗਾਉਣੀ ਆ, ਮੈਂ ਆਹ ਕਰਦੀ ਆ, ਲੋਹੜੀ ਦੀਵਾਲੀ ਦੇ ਕੇ ਆਉਂਦੇ ਆ। ਉਹ ਵੀ ਤਾਂ ਇਨਸਾਨ ਆ, ਉਹਨਾਂ ਦੇ ਦਿਲ 'ਚ ਪਤਾ ਨਹੀਂ ਕੀ ਵਸਦਾ, ਰੱਬ ਵਸਦਾ ਕੋਈ ਮੇਰੀ ਧੀ ਲਈ ਹਨਾ, ਪਰਮਾਤਮਾ ਲਈ ਤੇ ਬਹੁਤ ਜ਼ਿਆਦਾ ਕਰਦੇ। ਉਹਨਾਂ ਦੀਆਂ ਬਹੂਆਂ ਵੀ ਐਵੇਂ ਹੀ ਕਰਦੀਆਂ ਤੇ ਮੁੰਡੇ ਵੀ ਐਵੇਂ ਹੀ ਕਰਦੇ ਆ।
ਧੰਨਵਾਦ ਭੈਣ ਜੀ, ਤੁਸੀਂ ਟਾਈਮ ਦਿੱਤਾ ਦੋਵਾਂ ਜਣਿਆਂ ਨੇ, ਤੁਸੀਂ ਇੰਨੇ ਅਣਮੁੱਲੇ ਟਾਈਮ ਚੋਂ ਟਾਈਮ ਕੱਢਿਆ ਸਾਡੇ ਲਈ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।